ਸਭ ਤੋਂ ਪਹਿਲਾਂ ਗੁਰਬਾਣੀ ਸ਼ਬਦ ਅਤੇ ਹਰ ਤਰ੍ਹਾਂ ਦੀਆਂ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਕਰੋ। ਨੋਟੀਫਿਕੇਸ਼ਨ ਪ੍ਰਾਪਤ ਕਰਨ ਲਈ ਬੈਲ ਆਈਕਨ ਨੂੰ ਦਬਾਓ।
ਬਾਲੇ ਸ਼ਬਦ ਗੁਰੂ ਨਾਨਕ ਸਾਹਿਬ ਨੂੰ ਵਰਤਦੇ ਨੇ ਉਹ ਛੋਟੀ ਉਮਰ ਕਰਕੇ ਬਾਲਕ ਨੂੰ ਬਾਲਾ ਕਹਿ ਦਿੰਦੇ ਨੇ।
ਨਹੀਂ, ਭਾਈ ਬਾਲਾ ਜੀ ਜਿਹੜੇ?
ਨਹੀਂ, ਬਾਲਾ ਜੀ ਨਹੀਂ ਕੋਈ।
ਬਾਲਾ ਜੀ ਕੋਈ ਹੋਇਆ ਹੀ ਨਹੀਂ?
ਨਹੀਂ, ਮਰਦਾਨਾ ਜੀ ਨੇ ਤੇ ਗੁਰੂ ਨਾਨਕ ਸਾਹਿਬ ਨੇ।
ਜਿਹੜੀ ਗੱਲ ਇਹ ਕਰਦੇ ਨੇ, ਮੇਰਾ ਛੋਟਾ ਵੀਰ ਹਰੀਲ ਤੇ ਕਰਦਾ ਬਈ ਭਾਈ ਬਾਲਾ ਜੀ ਬਾਲਾ ਜੀ ਦੀ ਗੱਲ ਕਰਦਾ ਨਾ, ਉਹ ਸਮੇ ਸਮੇਰ ਪਰਬਤ ਤੇ ਜਦੋਂ ਸਾਧੂਆਂ ਕੋਲੇ ਗਏ ਨੇ, ਉਦੋਂ ਸਾਧੂਆਂ ਨੇ ਗੁਰੂ ਨਾਨਕ ਦੇਵ ਜੀ ਨੂੰ ਬਾਲਾ ਕਿਹਾ ਏ ਉਹ ਬਾਲੇ ਦਾ ਜ਼ਿਕਰ ਨਹੀਂ ਹੈਗਾ ਜਿਹੜੀ ਉਹ ਬਾਲੇ ਦੀ ਗੱਲ ਕਰਦੇ ਆ।
ਹੂੰ ਜੀ।
ਬਾਲਾ ਸਾਡੇ ਕੋਲ ਗ੍ਰੰਥਾਂ 'ਚ ਪਿਆ, ਬਾਲਾ ਉਹਨੂੰ ਕਿਹਾ ਏ ਉੱਥੇ ਬੱਚਾ, ਮਤਲਬ ਬੱਚਾ ਸਮਝਦੇ ਸੀ ਗੁਰੂ ਨਾਨਕ ਦੇਵ ਜੀ ਨੂੰ ਉਹ ਬਾਲਾ ਕਹਿ ਸ਼ਬਦ ਉੱਥੇ ਉਹਨਾਂ ਨੇ ਅਲੱਗ ਵਰਤਿਆ ਏ। ਇਹ ਸੌ ਪਰਸੈਂਟ ਸਾਡੇ ਕੋਲੇ ਸਬੂਤ ਪਏ ਆ। ਅਸੀਂ ਤੁਹਾਨੂੰ ਸਬੂਤ ਥੋੜੇ ਜਿਹੇ ਦੱਸ ਦਿੰਦੇ ਆ, ਸਿਰਫ ਹਾਥੀ ਦੀ ਪੈੜ ਦੇ ਵਿੱਚ ਜਿਵੇਂ ਕਹੀਏ ਤੁਹਾਨੂੰ ਥੋੜੀ ਜਿਹੀ ਗੱਲ ਦੱਸਦੇ ਆ।
ਜੀ ਜੀ।
ਸਾਧ ਸੰਗਤ ਜੀ, ਤੁਸੀਂ ਹਰਮੰਦਰ ਸਾਹਿਬ ਦੇ ਵਿੱਚ ਜਾਓ, ਉੱਥੇ ਹਰਮੰਦਰ ਸਾਹਿਬ ਦੇ ਵਿੱਚ ਜਿੱਥੇ ਲਿਖਿਆ ਮਹਾਰਾਜਾ ਰਣਜੀਤ ਸਿੰਘ ਨੇ ਸੇਵਾ ਕਰਾਈ, ਉੱਪਰ ਬਾਲੇ ਤੇ ਮਰਦਾਨੇ ਦੀ ਫੋਟੋ ਹੁਣ ਵੀ ਇਸ ਟਾਈਮ ਮੈਂ ਗਾਰੰਟੀ ਨਾਲ ਕਹਿਣਾ ਹੁਣ ਵੀ ਬਣੀ ਹੋਈ ਹੈ ਇਸ ਟਾਈਮ।
ਹੂੰ
ਤੇ ਤੁਸੀਂ ਦੱਸੋ ਸਾਧ ਸੰਗਤ ਜੀ, ਜਿਨ੍ਹਾਂ ਨੇ ਉਹ ਬਣਾਈ ਏ, ਉਹ ਬਣਾਉਣ ਵਾਲੇ ਕਮਲੇ ਹੋ ਸਕਦੇ ਆ ਨਾ। ਨੰਬਰ ਦੋ ਪਿੱਛੇ ਆ ਜਾਓ।
ਜੀ।
ਬੰਦਾ ਬਹਾਦਰ ਦਾ ਰਾਜ ਰਿਹਾ, ਬੰਦੇ ਬਹਾਦਰ ਨੇ ਸਿੱਕਾ ਚਲਾਇਆ ਉਹ ਤੇ ਬਾਲੇ ਤੇ ਮਰਦਾਨੇ ਦੀ ਫੋਟੋ ਤੇ ਗੁਰੂ ਨਾਨਕ ਦੇਵ ਦੀ ਫੋਟੋ ਬਣੀ।
ਹੂੰ ਜੀ। ਜੀ।
ਉਹ ਹਰਮੰਦਰ ਸਾਹਿਬ ਅਜਾਇਬ ਘਰ ਦੇ ਵਿੱਚ ਹੁਣ ਵੀ ਦੇਖ ਸਕਦੇ ਹੋ। ਉਦੋਂ ਬਾਅਦ ਫਿਰ ਰਾਜ ਖੁੱਸ ਗਿਆ, ਫਿਰ ਰਾਜ ਮਹਾਰਾਜਾ ਰਣਜੀਤ ਸਿੰਘ ਕੋਲੇ ਆਇਆ, ਫਿਰ ਮਹਾਰਾਜਾ ਰਣਜੀਤ ਸਿੰਘ ਨੇ ਸੇਵਾ ਕਰਾਈ, ਉਦੋਂ ਫਿਰ ਉਹਨੇ ਵੀ ਸਿੱਕਾ ਚਲਾਇਆ।
ਜੀ। ਜੀ।
ਅਠਾਰਾਂ ਸੌ ਪੈਂਤੀ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਸਿੱਕੇ ਚਲਾਏ।
ਭਾਈ ਬਾਲਾ ਜੀ ਦੇ ਨਾਂ ਸਿੱਕਾ ਚੱਲਿਆ?
ਹਾਂਜੀ, ਬਾਲੇ ਦੇ ਉਹਨਾਂ ਦੀ ਫੋਟੋ ਸਿੱਕੇ ਦੇ ਉੱਤੇ।
ਆ ਤੁਸੀਂ ਤੁਹਾਡੀ ਸਕਰੀਨ ਤੇ ਵੇਖ ਰਹੇ ਹੋ ਨਾ?
ਹਾਂ ਹਾਂਜੀ ਹਾਂਜੀ, ਫੋਟੋ ਦੇ ਸਿੱਕੇ ਦੇ ਉੱਤੇ ਬਾਲੇ ਤੇ ਮਰਦਾਨੇ ਦੀ ਤੇ ਗੁਰੂ ਨਾਨਕ ਦੇਵ ਜੀ ਦੀ ਫੋਟੋ ਤਿੰਨਾਂ ਦੀ ਬਣਾਈ ਹੋਈ। ਅੱਛਾ, ਫਿਰ ਜਿਹੜੀ ਇਹ ਗੱਲ ਕਰਦੇ ਨੇ ਵੀ ਬਾਲੇ ਦਾ ਬਾਲੇ ਦਾ ਦੇਖੋ ਸੰਸਕਾਰ ਹੋਇਆ ਖਡੂਰ ਸਾਹਿਬ ਉਹਨਾਂ ਦਾ ਅੰਗੀਠਾ ਅਜੇ ਵੀ ਉੱਥੇ ਆ, ਤੁਸੀਂ ਜਾ ਕੇ ਦੇਖ ਸਕਦੇ ਹੋ।
ਜੀ, ਮੌਜੂਦ ਹੈ
ਹਾਂਜੀ, ਅਜੇ ਵੀ ਮੌਜੂਦ ਹੈ ਸਾਧ ਸੰਗਤ ਜੀ। ਉਹਨਾਂ ਦੇ ਨਾਂ ਤੇ ਕਈ ਚੀਜ਼ਾਂ ਬਣੀਆਂ ਹੋਈਆਂ। ਲੁਧਿਆਣੇ ਚਲੇ ਜਾਓ, ਬਹੁਤ ਵੱਡੀ ਬਿਲਡਿੰਗ ਆ, ਗੁਰਦੁਆਰਾ ਸਾਹਿਬ ਬਣਿਆ ਹੋਇਆ।
ਜੀ।
ਇੱਕ ਹਜੂਰ ਸਾਹਿਬ ਦੇ ਰਾਹ ਦੇ ਵਿੱਚ ਬਣ ਰਿਹਾ। ਤੇ ਕੀ ਗੱਲ, ਏਡੇ ਏਡੇ ਵਿਦਵਾਨ ਸਾਡੀਆਂ ਇਹ ਗੱਲਾਂ ਜਾਣਦੇ ਆ। ਮਹਾਰਾਜਾ ਰਣਜੀਤ ਸਿੰਘ ਨਾਲ ਤਾਂ ਕੋਈ ਛੋਟਾ ਨਹੀਂ ਹੋ ਸਕਦਾ ਰਾਜਾ, ਤੇ ਨਾਲੇ ਉਹਦੇ ਨਾਲ ਇੰਨੇ ਨੇ ਬੰਦੇ ਸਿਆਣੇ ਸੀ। ਫਿਰ ਬੰਦਾ ਬਹਾਦਰ ਵੇਲੇ ਵੀ ਕਿਸੇ ਨੂੰ ਨਹੀਂ ਸੀ ਪਤਾ ਵੀ ਬਾਲਾ ਨਹੀਂ ਹੋਇਆ।
ਉਹਦਾ ਵੀ ਸਿੱਕੇ ਚੱਲ।
ਮਹਾਰਾਜਾ ਰਣਜੀਤ ਸਿੰਘ ਐਡਾ ਸਿਆਣਾ ਸੀ, ਕਿਸੇ ਨੇ ਨਹੀਂ ਕਿਹਾ ਵੀ ਬਾਲਾ ਨਹੀਂ ਹੋਇਆ। ਇੰਨਾ ਇਤਿਹਾਸ ਪਿਆ ਸਾਡੇ ਕੋਲ ਹੋਰ, ਅਸੀਂ ਸੌ ਪਰਸੈਂਟ ਅਸੀਂ ਇਤਿਹਾਸ ਤੋਂ ਮੂੰਹ ਮੰਗਿਆ ਇਨਾਮ ਦਿਆਂਗੇ, ਸਾਡੇ ਕੋਲ ਆ ਕੇ ਕੋਈ ਗੱਲ ਕਰੇ ਜਿਹਨੇ ਦੁਬਾਰਾ ਕਹਿਣੀ ਆ ਵੀ ਬਾਲਾ ਨਹੀਂ ਹੋਇਆ।
ਅੱਛਾ
ਇੱਕ ਬੇਨਤੀ ਹੋਰ ਕਰ ਦਈਏ, ਇੱਕ ਸਿਰਫ ਜਿਹੜੀ ਤੁਕ ਲੈ ਕੇ ਬਾਹਲਾ ਰੌਲਾ ਪਾਉਂਦੇ ਨੇ, ਜਦੋਂ ਕਹਿੰਦੇ ਨੇ ਜੀ ਭਾਈ ਗੁਰਦਾਸ ਜੀ ਨੇ ਲਿਖਿਆ, ਇੱਕ ਬਾਬਾ ਨਾਨਕ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਸਿਰਫ ਇਹ ਗੱਲ ਦਾ ਪੁਆਇੰਟ ਲੈਂਦੇ ਨੇ। ਇੱਕ ਗੱਲ ਦੇ ਪੁਆਇੰਟ ਨਾਲ ਤਾਂ ਨਹੀਂ ਨਾ ਗੱਲ ਬਣਨੀ ਕਿ ਭਾਈ ਗੁਰਦਾਸ ਜੀ ਵੇਲੇ ਬੰਦੇ ਬਹਾਦਰ ਹੋਣਾ ਨੂੰ ਸਿੱਖਾਂ ਨੂੰ ਨਹੀਂ ਪਤਾ ਸੀ, ਮਹਾਰਾਜਾ ਰਣਜੀਤ ਸਿੰਘ ਵੇਲੇ ਸਿੱਖਾਂ ਨੂੰ ਨਹੀਂ ਪਤਾ ਸੀ ਵੀ ਭਾਈ ਗੁਰਦਾਸ ਜੀ ਆ ਗੱਲ ਕਹਿੰਦੇ ਆ।
ਵਾਹ।
ਸਾਧ ਸੰਗਤ ਜੀ, ਇਹ ਰੈਂਕ ਹੁੰਦੇ ਨੇ, ਕੋਈ ਸਿਪਾਹੀ ਹੁੰਦਾ, ਕੋਈ ਹੌਲਦਾਰ ਹੁੰਦਾ, ਕੋਈ ਥਾਣੇਦਾਰ, ਕੋਈ ਡੀਐਸਪੀ, ਕੋਈ ਐਸਪੀ, ਇਸੇ ਤਰ੍ਹਾਂ ਹੁੰਦਾ ਏ। ਇਸੇ ਤਰ੍ਹਾਂ ਦੇਖੋ ਹੁਣ ਜੇ ਬਾਬਾ ਮ- ਮਰਦਾਨੇ ਨੂੰ ਕਿਹਾ ਨਾਲ ਬਈ ਅਕਾਲ ਰੂਪ, ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ, ਉਹਨੂੰ ਵੀ ਦਰਜਾ ਉੱਚਾ ਦਿੱਤਾ, ਹੋ ਸਕਦਾ ਉਹ ਉੱਚੇ ਦਰਜੇ ਵਾਲਾ ਹੋਵੇ। ਭਾਈ ਬਾਲਾ ਜੀ ਸਿਰਫ ਚੌਰ ਹੀ ਕਰਦੇ ਸੀ ਨਾ, ਉਹ ਤਾਂ ਰਬਾਬ ਵਜਾਉਂਦਾ ਸੀ ਤੇ ਰੱਬ ਨਾਲ ਸਿੱਧੀਆਂ ਗੱਲਾਂ ਕਰਦਾ ਸੀ ਕਿ ਨਹੀਂ ਕਰਦਾ ਸੀ?
ਮੈਂ ਤੁਹਾਨੂੰ ਇਹ ਗੱਲਬਾਤ ਪੁੱਛਣਾ ਚਾਹੁੰਦੀ ਆ ਵੀ ਉਹ ਭਾਈ ਸਾਹਿਬ ਕਹਿੰਦੇ ਸੀ ਵੀ ਸਾਨੂੰ ਇਤਿਹਾਸ ਨਹੀਂ ਪੜ੍ਹਨਾ ਚਾਹੀਦਾ।
ਜੀ। ਹਾਂ।
ਜੇ ਆਪਾਂ ਇਤਿਹਾਸ ਨਹੀਂ ਪੜ੍ਹਦੇ, ਆਪਾਂ ਆਪਣੇ ਬੱਚਿਆਂ ਨੂੰ ਨਹੀਂ ਦੱਸਦੇ, ਦੱਸੋ ਗੁਰੂ ਗੋ- ਗੋਬਿੰਦ ਸਿੰਘ ਦਾ ਇਤਿਹਾਸ ਫਿਰ ਕਿਵੇਂ ਪਤਾ ਲੱਗੇਗਾ?
ਨਹੀਂ ਦੱਸਦੇ। ਕਿੱਦਾਂ ਪਤਾ ਲੱਗੂ?
ਉਹ ਗੁਰਬਾਣੀ ਦੇ ਵਿੱਚ ਇਸ ਤਰ੍ਹਾਂ ਦਾ ਦਰਜ ਨਹੀਂ ਸਿੱਧਾ ਕੁਛ ਵੀ।
Khalsa tv Punjab ਦੇਖ ਰਹੇ ਸਮੂਹ ਦਰਸ਼ਕਾਂ ਨੂੰ ਪੱਤਰਕਾਰ ਸੁੱਖਾ ਸਿੰਘ ਰਖਾਈਆਂ ਦੀ ਬੁਲਾਈ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਅੱਜ ਅਸੀਂ ਜ਼ਿਲ੍ਹਾ ਫਿਰੋਜ਼ਪੁਰ ਦੇ ਪਿੰਡ ਸੋਢੀਵਾਲਾ ਵਿਖੇ ਮੌਜੂਦ ਹਾਂ ਤੇ ਅੱਜ ਅਸੀਂ ਗੱਲਬਾਤ ਕਰਨ ਵਾਸਤੇ ਸਾਡੇ ਨਾਲ ਹਾਜ਼ਰ ਨੇ ਬਾਬਾ ਗੁਰਜਿੰਦਰ ਸਿੰਘ ਜੀ ਉਰਫ ਬਾਬਾ ਤੀਰ ਵਾਲਾ। ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਗੱਲਬਾਤ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਵਾਰੀ ਤੁਸੀਂ ਪਹਿਲਾਂ ਵੀਡੀਓ ਵੇਖੋ।
ਬਾਲੇ ਸ਼ਬਦ ਗੁਰੂ ਨਾਨਕ ਸਾਹਿਬ ਨੂੰ ਵਰਤਦੇ ਨੇ ਉਹ ਛੋਟੀ ਉਮਰ ਕਰਕੇ ਬਾਲਕ ਨੂੰ ਬਾਲਾ ਕਹਿ ਦਿੰਦੇ ਨੇ।
ਨਹੀਂ, ਭਾਈ ਬਾਲਾ ਜੀ ਜਿਹੜੇ ਉਹ?
ਨਹੀਂ, ਬਾਲਾ ਜੀ ਨਹੀਂ ਕੋਈ ਹੋਏ।
ਬਾਲਾ ਜੀ ਕੋਈ ਹੋਇਆ ਹੀ ਨਹੀਂ?
ਨਹੀਂ, ਮਰਦਾਨਾ ਜੀ ਨੇ ਤੇ ਗੁਰੂ ਨਾਨਕ ਸਾਹਿਬ ਨੇ ਜਦੋਂ ਜਾਂਦੇ ਨੇ ਨਾ, ਉਹੀ ਕਿਹਾ ਜਾਂਦਾ ਕਿ ਦੋ ਦੋ ਸੀਗੇ ਉਹਨਾਂ ਨਾਲ, ਮਰਦਾਨਾ ਜੀ ਐਂਡ ਤੱਕ ਨਾਲ ਰਹੇ ਨੇ। ਮਰਦਾਨਾ ਜੀ ਦੇ ਕਿਤੇ ਤੁਹਾਨੂੰ ਕਿਤੇ ਮਿਲਦੀ ਹੈ ਇਹ ਜੀ ਜਨਮ ਸਾਖੀ? ਭਾਈ ਬਾਲਾ ਜੀ ਦੇ ਨਾਂ ਤੇ ਹੀ ਹੈ। ਨਾਲੇ ਸਾਖੀਆਂ ਚੋਂ ਸਾਨੂੰ ਮਿਲਦਾ ਕੀ ਹੈ? ਗੁਰੂ ਨਾਨਕ ਸਾਹਿਬ ਦੇਖੋ ਕਿੱਥੇ ਜਨਮ ਹੋਇਆ, ਕਿੱਥੇ ਉਹ ਗਏ।
ਸਾਡਾ ਤਾਂ ਕਿਹਾ ਜਾਂਦਾ ਵੀ ਇਤਿਹਾਸ ਹੀ ਸਾਖੀਆਂ ਨਾਲ ਆ ਜੀ।
ਇਤਿਹਾਸ ਤੋਂ ਤਾਂ ਫਿਰ ਗੁਰਬਾਣੀ ਮਨਾ ਕਰਦੀ ਹੈ ਨਾ, ਗੁਰੂ ਸਾਹਿਬ ਨੇ ਮਨਾ ਕਰਤਾ। ਜਾਂ ਤਾਂ ਅਸੀਂ ਅੱਜ ਗੁਰੂ ਦੀ ਗੱਲ ਮੰਨੀਏ ਜਾਂ ਫਿਰ ਉਹਨਾਂ ਦੀ ਗੱਲ ਮੰਨੀਏ। ਗੁਰੂ ਸਾਹਿਬ ਤਾਂ ਕਹਿੰਦੇ ਨੇ ਗੁਰ ਕਹਿਆ ਸਾ ਕਾਰ ਕਮਾਵੋ, ਜੋ ਗੁਰੂ ਨੇ ਕਿਹਾ ਉਹ ਕਾਰ ਕਰਿਓ।
ਆ ਵੀਡੀਓ ਤੁਸੀਂ ਵੇਖ ਲਈ, ਵੀਡੀਓ ਤੋਂ ਬਾਅਦ ਅਸੀਂ ਫਿਰ ਹਾਜ਼ਰ ਹੋਏ ਹਾਂ ਜੀ। ਇੱਕ ਵਾਰ ਫਿਰ ਤੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਵਿੱਚ ਭਾਈ ਸਾਹਿਬ ਜੀ ਕਹਿ ਰਹੇ ਨੇ ਵੀ ਬਾਲਾ ਨਾਮ ਦਾ ਕੋਈ ਵਿਅਕਤੀ ਹੋਇਆ ਹੀ ਨਹੀਂ। ਬਾਲਾ ਤਾਂ ਬਾਲ ਗੁਰੂ ਨਾਨਕ ਪਾਤਸ਼ਾਹ ਨੂੰ ਕਿਹਾ ਗਿਆ, ਤਾਂ ਕਰਕੇ ਉਹਨੂੰ ਬਾਲਾ ਜੀ ਕਹਿੰਦੇ ਸੀ। ਬਾਲਾ ਨਾਂ ਦਾ ਕੋਈ ਵਿਅਕਤੀ ਹੋਇਆ ਨਹੀਂ। ਤੇ ਅੱਜ ਅਸੀਂ ਬਾਬਾ ਕੁਲਜਿੰਦਰ ਸਿੰਘ ਉਰਫ ਬਾਬਾ ਤੀਰ ਤੀਰ ਵਾਲੇ ਕੋਲ ਪਹੁੰਚੇ ਹਾਂ, ਜਿਨ੍ਹਾਂ ਕੋਲ ਜਿਹੜਾ ਪ੍ਰੋਪਰ ਇਤਿਹਾਸ ਪਿਆ ਹੈ, ਇਹ ਦੱਸਣਗੇ ਵੀ ਭਾਈ ਬਾਲਾ ਸੰਧੂ ਕੌਣ ਹੋਏ ਨੇ।
ਹੋਏ ਜਾਂ ਨਹੀਂ ਹੋਏ, ਇਹ ਸਾਰੀ ਗੱਲਬਾਤ ਦਾ ਇਸ ਜਥੇਦਾਰ ਦੀ ਗੱਲ ਦਾ ਜਵਾਬ ਦੇਣਗੇ। ਤੇ ਜਥੇਦਾਰ ਜੀ, ਸਵਾਗਤ ਹੈ ਸਾਡੇ ਚੈਨਲ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ ਭਾਈ ਸਾਹਿਬ ਜੀ, ਆਪ ਜੀ ਨੇ ਵੀਡੀਓ ਸੁਣੀ, ਸਾਹਿਬ ਨੇ ਵੇਖੀ ਹੈ ਸੋਸ਼ਲ ਮੀਡੀਆ ਤੇ, ਉਹ ਭਾਈ ਸਾਹਿਬ ਕਹਿ ਰਹੇ ਨੇ ਵੀ ਬਾਲੇ ਨਾਮ ਦਾ ਕੋਈ ਵਿਅਕਤੀ ਹੋਇਆ ਨਹੀਂ।
ਹਾਂਜੀ ਹਾਂਜੀ।
ਪਹਿਲਾਂ ਤਾਂ ਆਪ ਜੀ ਇਹ ਦੱਸੋ ਵੀ ਭਾਈ ਬਾਲਾ ਜੀ ਕੌਣ ਸਨ ਤੇ ਉਹਨਾਂ ਦਾ ਪਿਛੋਕੜ ਕੀ ਸੀ, ਇਹਦੇ ਬਾਰੇ ਥੋੜੀ ਜਾਣਕਾਰੀ ਦਿਓ ਜੀ।
ਦੇਖੋ ਜੀ, ਸ੍ਰੀ ਗੁਰੂ ਨਾਨਕ ਦੇਵ ਜੀ ਤੇ ਬਾਲਾ ਤੇ ਮਰਦਾਨਾ ਇੱਕੋ ਹੀ ਪਿੰਡ ਦੇ ਸੀਗੇ,
ਜੀ ਜੀ ਜੀ
ਠੀਕ ਹੈ ਜੀ। ਤੇ ਚੰਦਰਭਾਨ ਦਾ ਪੁੱਤਰ ਸੀ ਭਾਈ ਬਾਲਾ ਜੀ।
ਜੀ ਬਾਲਾ ਜੀ।
ਹੁਣ ਜਿਹੜੀ ਗੱਲ ਇਹ ਕਰਦੇ ਨੇ, ਮੇਰਾ ਛੋਟਾ ਵੀਰ ਆ ਰੀਲ ਤੇ ਕਰਦਾ ਬਈ ਭਾਈ ਬਾਲਾ ਜੀ ਬਾਲਾ ਜੀ ਦੀ ਗੱਲ ਕਰਦਾ ਨਾ, ਉਹ ਸਮੇਰ ਸਮੇਰ ਪਰਬਤ ਤੇ ਜਦੋਂ ਸਾਧੂਆਂ ਕੋਲੇ ਗਏ ਨੇ, ਉਦੋਂ ਸਾਧੂਆਂ ਨੇ ਗੁਰੂ ਨਾਨਕ ਦੇਵ ਜੀ ਨੂੰ ਬਾਲਾ ਕਿਹਾ ਏ।
ਹੂੰ ਜੀ।
ਉਹ ਬਾਲੇ ਦਾ ਜ਼ਿਕਰ ਨਹੀਂ ਹੈਗਾ ਜਿਹੜੀ ਉਹ ਬਾਲੇ ਦੀ ਗੱਲ ਕਰਦੇ ਆ। ਬਾਲਾ ਸਾਡੇ ਕੋਲ ਗ੍ਰੰਥਾਂ 'ਚ ਪਿਆ, ਬਾਲਾ ਉਹਨੂੰ ਕਿਹਾ ਏ ਉੱਥੇ ਬੱਚਾ, ਮਤਲਬ ਬੱਚਾ ਸਮਝਦੇ ਸੀ ਗੁਰੂ ਨਾਨਕ ਦੇਵ ਜੀ ਨੂੰ ਉਹ ਬਾਲਾ ਕਹਿ ਸ਼ਬਦ ਉੱਥੇ ਉਹਨਾਂ ਨੇ ਅਲੱਗ ਵਰਤਿਆ ਏ।
ਵੀ ਪਿਆਰ ਨਾਲ ਕਹਿ ਲਓ ਜਾਂ ਸਤਿਕਾਰ ਨਾਲ
ਹਾਂ, ਬਾਲਾ ਜੀ ਉਹ ਕਹਿੰਦੇ ਸੀ ਜਿਵੇਂ ਆਪਾਂ ਬੱਚੇ ਨੂੰ ਬੱਚਾ ਹੀ ਕਹਿ ਦਿੰਦੇ ਆ, ਇਸ ਤਰ੍ਹਾਂ ਉਹ ਬਾਲਾ ਉਹਨੂੰ ਕਹਿੰਦੇ ਨੇ, ਉਹ ਗੱਲ ਵੱਖਰੀ ਏ।
ਬੱਚਾ, ਠੀਕ ਹੈ
ਸਰਦਾਰ ਜੀ, ਜਿਹੜੀ ਇਹ ਗੱਲ ਕਰਦੇ ਹੋ, ਇਹ ਸਾਡੇ ਕੋਲੇ ਇਤਿਹਾਸ ਪਿਆ ਸੌ ਪਰਸੈਂਟ।
ਜੀ।
ਇਹ ਜਨਮ ਸਾਖੀ ਏ ਗੁਰੂ ਸਾਹਿਬ ਦੀ ਹੱਥ ਲਿਖ ਤੇ, ਫਿਰ ਇਹ ਉਸ ਤੋਂ ਪੁਰਾਣੀ ਏ।
ਜੀ।
ਆ ਉਸ ਉਦੋਂ ਪਹਿਲਾਂ ਨਵੀਂ ਉਹ ਹੈ ਸਭ ਤੋਂ, ਆਹ ਦੋ ਨੰਬਰ ਪੁਰਾਣੀ ਏ, ਆਹ ਤਿੰਨ ਨੰਬਰ ਪੁਰਾਣੀ ਏ।
ਜੀ।
ਬਾਕੀ ਸੌ ਪਰਸੈਂਟ ਸਾਡੇ ਕੋਲੇ ਸਬੂਤ ਪਏ ਆ। ਅਸੀਂ ਤੁਹਾਨੂੰ ਸਬੂਤ ਥੋੜੇ ਜਿਹੇ ਦੱਸ ਦਿੰਦੇ ਆ, ਸਿਰਫ ਹਾਥੀ ਦੀ ਪੈੜ ਦੇ ਵਿੱਚ ਜਿਵੇਂ ਕਹੀਏ ਤੁਹਾਨੂੰ ਥੋੜੀ ਜਿਹੀ ਗੱਲ ਦੱਸਦੇ ਆ।
ਜੀ ਜੀ।
ਸਾਧ ਸੰਗਤ ਜੀ, ਤੁਸੀਂ ਹਰਮੰਦਰ ਸਾਹਿਬ ਦੇ ਵਿੱਚ ਜਾਓ, ਉੱਥੇ ਹਰਮੰਦਰ ਸਾਹਿਬ ਦੇ ਵਿੱਚ ਜਿੱਥੇ ਲਿਖਿਆ ਮਹਾਰਾਜਾ ਰਣਜੀਤ ਸਿੰਘ ਨੇ ਸੇਵਾ ਕਰਾਈ, ਉੱਪਰ ਬਾਲੇ ਤੇ ਮਰਦਾਨੇ ਦੀ ਫੋਟੋ ਹੁਣ ਵੀ ਇਸ ਟਾਈਮ ਮੈਂ ਗਾਰੰਟੀ ਨਾਲ ਕਹਿਣਾ ਹੁਣ ਵੀ ਬਣੀ ਹੋਈ ਹੈ ਇਸ ਟਾਈਮ।
ਹੂੰ
ਤੇ ਤੁਸੀਂ ਦੱਸੋ ਸਾਧ ਸੰਗਤ ਜੀ, ਜਿਨ੍ਹਾਂ ਨੇ ਉਹ ਬਣਾਈ ਏ, ਉਹ ਬਣਾਉਣ ਵਾਲੇ ਕਮਲੇ ਹੋ ਸਕਦੇ ਆ ਨਾ। ਨੰਬਰ ਦੋ ਪਿੱਛੇ ਆ ਜਾਓ, ਬੰਦਾ ਬਹਾਦਰ ਦਾ ਰਾਜ ਰਿਹਾ, ਬੰਦੇ ਬਹਾਦਰ ਨੇ ਸਿੱਕਾ ਚਲਾਇਆ, ਉਹ ਤੇ ਬਾਲੇ ਤੇ ਮਰਦਾਨੇ ਦੀ ਫੋਟੋ ਤੇ ਗੁਰੂ ਨਾਨਕ ਦੇਵ ਦੀ ਫੋਟੋ ਬਣੀ।
ਜੀ। ਹੂੰ ਜੀ। ਜੀ।
ਉਹ ਹਰਮੰਦਰ ਸਾਹਿਬ ਅਜਾਇਬ ਘਰ ਦੇ ਵਿੱਚ ਹੁਣ ਵੀ ਦੇਖ ਸਕਦੇ ਹੋ। ਉਦੋਂ ਬਾਅਦ ਫਿਰ ਰਾਜ ਖੁੱਸ ਗਿਆ, ਫਿਰ ਰਾਜ ਮਹਾਰਾਜਾ ਰਣਜੀਤ ਸਿੰਘ ਕੋਲੇ ਆਇਆ, ਫਿਰ ਮਹਾਰਾਜਾ ਰਣਜੀਤ ਸਿੰਘ ਨੇ ਸੇਵਾ ਕਰਾਈ, ਉਦੋਂ ਫਿਰ ਉਹਨੇ ਵੀ ਸਿੱਕਾ ਚਲਾਇਆ।
ਜੀ। ਜੀ।
ਅਠਾਰਾਂ ਸੌ ਪੈਂਤੀ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਸਿੱਕੇ ਚਲਾਏ।
ਭਾਈ ਬਾਲਾ ਜੀ ਦੇ ਨਾਂ ਸਿੱਕਾ ਚੱਲਿਆ।
ਹਾਂਜੀ, ਬਾਲੇ ਦੇ ਉਹਨਾਂ ਦੀ ਫੋਟੋ ਸਿੱਕੇ ਦੇ ਉੱਤੇ।
ਆ ਤੁਸੀਂ ਤੁਹਾਡੀ ਸਕਰੀਨ ਤੇ ਵੇਖ ਰਹੇ ਹੋ ਨਾ?
ਹਾਂ ਹਾਂਜੀ ਹਾਂਜੀ, ਫੋਟੋ ਦੇ ਸਿੱਕੇ ਦੇ ਉੱਤੇ ਬਾਲੇ ਤੇ ਮਰਦਾਨੇ ਦੀ ਤੇ ਗੁਰੂ ਨਾਨਕ ਦੇਵ ਜੀ ਦੀ ਫੋਟੋ ਤਿੰਨਾਂ ਦੀ ਬਣਾਈ ਹੋਈ।
ਠੀਕ ਹੈ ਠੀਕ
ਅੱਛਾ, ਫਿਰ ਜਿਹੜੀ ਇਹ ਗੱਲ ਕਰਦੇ ਨੇ ਵੀ ਬਾਲੇ ਦਾ ਬਾਲੇ ਦਾ ਦੇਖੋ ਸੰਸਕਾਰ ਹੋਇਆ ਖਡੂਰ ਸਾਹਿਬ, ਉਹਨਾਂ ਦਾ ਅੰਗੀਠਾ ਅਜੇ ਵੀ ਉੱਥੇ ਤੁਸੀਂ ਜਾ ਕੇ ਦੇਖ ਸਕਦੇ ਹੋ।
ਜੀ, ਮੌਜੂਦ ਹੈ।
ਹਾਂਜੀ, ਅਜੇ ਵੀ ਮੌਜੂਦ ਹੈ ਸਾਧ ਸੰਗਤ ਜੀ। ਉਹਨਾਂ ਦੇ ਨਾਂ ਤੇ ਕਈ ਚੀਜ਼ਾਂ ਬਣੀਆਂ ਹੋਈਆਂ। ਲੁਧਿਆਣੇ ਚਲੇ ਜਾਓ, ਬਹੁਤ ਵੱਡੀ ਬਿਲਡਿੰਗ ਦਾ ਗੁਰਦੁਆਰਾ ਸਾਹਿਬ ਬਣਿਆ ਹੋਇਆ, ਇੱਕ ਹਜੂਰ ਸਾਹਿਬ ਦੇ ਰਾਹ ਦੇ ਵਿੱਚ ਬਣ ਰਿਹਾ।
ਜੀ। ਹੂੰ
ਇਸੇ ਤਰ੍ਹਾਂ ਸਾਡੇ ਮਾਨਯੋਗ ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਜੀ ਧੂਮਾ ਨੇ ਵੀ ਇੱਕ ਗੱਲ ਕਹੀ ਸੀ, ਸਾਡੇ ਦਿਲ ਤੇ ਬੜੀ ਉਹ ਲੱਗੀ।
ਜੀ।
ਉਹਨਾਂ ਨੇ ਕਿਹਾ ਸੀ ਕਿ ਅਸੀਂ ਭਾਈ ਬਾਲੇ ਦੀ ਜਗ੍ਹਾ ਨਹੀਂ ਬਣਾ ਸਕੇ, ਅਸੀਂ ਇਹ ਗੱਲੋਂ ਖੁੰਝ ਗਏ।
ਹੂੰ
ਤੇ ਕੀ ਗੱਲ, ਏਡੇ ਏਡੇ ਵਿਦਵਾਨ ਸਾਡੀਆਂ ਇਹ ਗੱਲਾਂ ਜਾਣਦੇ ਆ। ਮਹਾਰਾਜਾ ਰਣਜੀਤ ਸਿੰਘ ਨਾਲ ਤਾਂ ਕੋਈ ਛੋਟਾ ਨਹੀਂ ਹੋ ਸਕਦਾ ਰਾਜਾ, ਤੇ ਨਾਲੇ ਉਹਦੇ ਨਾਲ ਇੰਨੇ ਨੇ ਬੰਦੇ ਸਿਆਣੇ ਸੀ, ਫਿਰ ਬੰਦਾ ਬਹਾਦਰ ਵੇਲੇ ਵੀ ਕਿਸੇ ਨੂੰ ਨਹੀਂ ਸੀ ਪਤਾ ਵੀ ਬਾਲਾ ਨਹੀਂ ਹੋਇਆ।
ਉਹਦਾ ਵੀ ਸਿੱਖੇ ਬੰਦੇ
ਮਹਾਰਾਜਾ ਰਣਜੀਤ ਸਿੰਘ ਐਡਾ ਸਿਆਣਾ ਸੀ, ਕਿਸੇ ਨੇ ਨਹੀਂ ਕਿਹਾ ਵੀ ਬਾਲਾ ਨਹੀਂ ਹੋਇਆ। ਇੱਕ ਉੱਨੀ ਸੌ ਪੱਚੀ ਦੇ ਵਿੱਚ ਇੱਕ ਹਿਸਟੋਰੀਆ ਨਾਂ ਦਾ ਹਿਸਟੋਰੀਆ ਕਰਮ ਸਿੰਘ ਹਿਸਟੋਰੀਆ, ਕਰਮ ਸਿੰਘ ਹਿਸਟੋਰੀਆ ਨੇ ਉੱਨੀ ਸੌ ਪੱਚੀ ਦੇ ਵਿੱਚ ਲਿਖਾਰੀ ਆ, ਉਹਨੇ ਕਿਤਾਬ ਲਿਖੀ ਏ ਕਿ ਨਹੀਂ ਹੋਇਆ।
ਕਰਮ ਕਰਮ ਸਿੰਘ ਜੀ ਲਿਖਾਰੀ ਹੈ,
ਕੀ ਗੱਲ, ਇੱਕ ਬੰਦੇ ਦੇ ਕਹਿਣ ਦੇ ਨਾਲ ਮੰਨ ਲਈਏ ਵੀ ਬਾਲਾ ਨਹੀਂ ਹੋਇਆ? ਇੰਨਾ ਇਤਿਹਾਸ ਪਿਆ ਸਾਡੇ ਕੋਲ ਹੋਰ, ਅਸੀਂ ਸੌ ਪਰਸੈਂਟ ਅਸੀਂ ਇਤਿਹਾਸ ਤੋਂ ਮੂੰਹ ਮੰਗਿਆ ਇਨਾਮ ਦਿਆਂਗੇ। ਸਾਡੇ ਕੋਲ ਆ ਕੇ ਕੋਈ ਗੱਲ ਕਰੇ ਜਿਹਨੇ ਦੁਬਾਰਾ ਕਹਿਣੀ ਆ ਵੀ ਬਾਲਾ ਨਹੀਂ ਹੋਇਆ, ਅਸੀਂ ਇਹ ਬੇਨਤੀ ਕਰਦੇ ਹਾਂ।
ਅੱਛਾ, ਜੇ ਜੇ ਆਪਾਂ ਗੁਰੂ ਨਾਨਕ ਪਾਤਸ਼ਾਹ ਦੇ ਨਾਲ ਗੱਲ ਕਰੀਏ ਵੀ ਭਾਈ ਬਾਲਾ ਜੀ ਕਿੰਨੀ ਕੁ ਉਮਰ ਦੇ ਵਿੱਚ ਗੁਰੂ ਸਾਹਿਬ ਨੂੰ ਮਿਲੇ?
ਪੰਤਾਲੀ ਸਾਲ ਗੁਰੂ ਨਾਨਕ ਦੇਵ ਜੀ ਦੇ ਨਾਲ ਰਹੇ, ਪੰਤਾਲੀ ਸਾਲ।
ਜੇ ਆਪਾਂ ਨਹੀਂ, ਜਦੋਂ ਭਾਈ ਬਾਲਾ ਜੀ ਦੀ ਉਮਰ ਉਸ ਵੇਲੇ ਕਿੰਨੀ ਹੋਵੇਗੀ ਜਦੋਂ ਗੁਰੂ ਨਾਨਕ ਪਾਤਸ਼ਾਹ ਨੂੰ ਮਿਲੇ? ਤੁਹਾਨੂੰ
ਜਦੋਂ ਇਹ ਪੰਦਰਾਂ ਸੋਲਾਂ ਸਾਲ ਦੇ ਪਿੰਡ ਦੇ ਜਵਾਕ ਇਕੱਠੇ ਹੀ ਖੇਡਦੇ ਹੁੰਦੇ ਆ, ਜਿਵੇਂ ਆਪਾਂ ਕਹ ਲਓ ਛੋਟੇ ਹਾਣੀ ਹੋਈ ਸੀਗੇ, ਹਾਣੀ ਹੋਈ ਸੀਗੇ।
ਨਿਹਾਣੀ ਸਨ ਸਾਥੀ। ਠੀਕ ਹੈ। ਅੱਛਾ ਜੀ,
ਏਦਾਂ ਹੁਣ ਗ੍ਰੰਥਾਂ ਦੇ ਵਿੱਚ ਇਹੀ ਗੱਲ ਲਿਖੀ ਹੈ, ਸਾਰੀ ਗੱਲ ਲਿਖੀ ਹੈ ਇਹਨਾਂ ਦੇ ਵਿੱਚ। ਇੱਕ ਬੇਨਤੀ ਹੋਰ ਕਰ ਦਈਏ, ਇੱਕ ਸਿਰਫ ਜਿਹੜੀ ਤੁਕ ਲੈ ਕੇ ਬਾਹਲਾ ਰੌਲਾ ਪਾਉਂਦੇ ਨੇ, ਜਦੋਂ ਕਹਿੰਦੇ ਨੇ ਜੀ ਭਾਈ ਗੁਰਦਾਸ ਜੀ ਨੇ ਲਿਖਿਆ ਇੱਕ ਬਾਬਾ ਨਾਨਕ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ, ਸਿਰਫ ਇਹ ਗੱਲ ਦਾ ਪੁਆਇੰਟ ਲੈਂਦੇ ਨੇ। ਇੱਕ ਗੱਲ ਦੇ ਪੁਆਇੰਟ ਨਾਲ ਤਾਂ ਨਹੀਂ ਨਾ ਗੱਲ ਬਣਨੀ। ਇਹ ਭਾਈ ਗੁਰਦਾਸ ਜੀ ਵੇਲੇ ਬੰਦੇ ਬਹਾਦਰ ਉਹਨਾਂ ਨੂੰ ਸਿੱਖਾਂ ਨੂੰ ਨਹੀਂ ਪਤਾ ਸੀ, ਮਹਾਰਾਜਾ ਰਣਜੀਤ ਸਿੰਘ ਵੇਲੇ ਸਿੱਖਾਂ ਨੂੰ ਨਹੀਂ ਪਤਾ ਸੀ ਵੀ ਭਾਈ ਗੁਰਦਾਸ ਜੀ ਆ ਗੱਲ ਕਹਿੰਦੇ ਆ।
ਵਾਹ,
ਸਾਧ ਸੰਗਤ ਜੀ, ਇਹ ਰੈਂਕ ਹੁੰਦੇ ਨੇ, ਕੋਈ ਸਿਪਾਹੀ ਹੁੰਦਾ, ਕੋਈ ਹੌਲਦਾਰ ਹੁੰਦਾ, ਕੋਈ ਥਾਣੇਦਾਰ, ਕੋਈ ਡੀਐਸਪੀ, ਕੋਈ ਐਸਪੀ, ਇਸੇ ਤਰ੍ਹਾਂ ਹੁੰਦਾ ਏ। ਇਸੇ ਤਰ੍ਹਾਂ ਦੇਖੋ ਹੁਣ ਜੇ ਬਾਬਾ ਮਰਦਾਨੇ ਨੂੰ ਕਿਹਾ ਨਾਲ ਬਈ ਅਕਾਲ ਰੂਪ, ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ, ਉਹਨੂੰ ਵੀ ਦਰਜਾ ਉੱਚਾ ਦਿੱਤਾ, ਹੋ ਸਕਦਾ ਉਹ ਉੱਚੇ ਦਰਜੇ ਵਾਲਾ ਹੋਵੇ। ਭਾਈ ਬਾਲਾ ਜੀ ਸਿਰਫ ਚੌਰ ਹੀ ਕਰਦੇ ਸੀ ਨਾ, ਉਹ ਤਾਂ ਰਬਾਬ ਵਜਾਉਂਦਾ ਸੀ ਤੇ ਰੱਬ ਨਾਲ ਸਿੱਧੀਆਂ ਗੱਲਾਂ ਕਰਦਾ ਸੀ ਕਿ ਨਹੀਂ ਕਰਦਾ ਸੀ?
ਬਿਲਕੁਲ ਬਿਲਕੁਲ।
ਤੇ ਉਹਦਾ ਤਾਂ ਦਰਜਾ ਵੀ ਉੱਚਾ ਹੋ ਸਕਦਾ ਨਾ। ਇਸੇ ਤਰ੍ਹਾਂ ਸਾਧ ਸੰਗਤ ਜੀ, ਇਹ ਗੱਲਾਂ ਦੇ ਵਹਿਮ 'ਚ ਨਹੀਂ ਸਾਨੂੰ ਪੈਣਾ ਚਾਹੀਦਾ ਵੀ ਭਾਈ ਗੁਰਦਾਸ ਜੀ ਨੇ ਆਹ ਗੱਲ ਕਹੀ ਆ।
ਫਿਰ ਇਹ ਸੋਸ਼ਲ ਮੀਡੀਆ ਤੇ ਹੋਰ ਬੜੇ ਆਮ ਜਿਹੜੇ ਘਰੇ ਬੈਠੇ ਵਿਦਵਾਨ ਬਣ ਜਾਂਦੇ ਨੇ, ਜਿਹੜੇ ਕਹਿੰਦੇ ਨੇ ਹੁਣ ਆਪਾਂ ਗੁਰੂ ਨਾਨਕ ਪਾਤਸ਼ਾਹ ਵਾਲੀ ਜਿਹੜੀ ਜਨਮ ਸਾਖੀ ਪੜ੍ਹਦੇ ਹਾਂ ਭਾਈ ਬਾਲੇ ਵਾਲੀ, ਬਹੁਤ ਪ੍ਰਚਲਿਤ ਹੈ। ਅਸੀਂ ਵੀ ਮੈਂ ਮੈਂ ਦੱਸਦਾ ਕਿ ਮੈਂ ਵੀ ਇੱਕ ਗ੍ਰੰਥੀ ਸਾਹਿਬਾਨ ਹਾਂ ਤੇ ਮੈਂ ਵੀ ਉਹ ਬਾਲੇ ਵਾਲੀ ਸਾਖੀ ਨੂੰ ਪੜ੍ਹਿਆ ਤੇ ਅੱਜ ਵੀ ਪੜ੍ਹਦੇ ਹਾਂ, ਤੇ ਪਰ ਕੁਝ ਵਿਦਵਾਨ ਕਹਿੰਦੇ ਨੇ ਵੀ ਉਹ ਵੀ ਝੂਠੀ ਹੈ ਜੀ।
ਅੱਛਾ ਇੱਕ ਮਿੰਟ ਜੀ, ਮੰਨ ਲਈਏ ਇਹ ਸਾਖੀਆਂ ਝੂਠੀਆਂ ਨੇ, ਜਿਹੜੀਆਂ ਇਹਦੇ ਵਿੱਚ ਗੱਲਾਂ ਲਿਖੀਆਂ ਨੇ, ਗੁਰੂ ਸਾਹਿਬ ਜੀ ਸਿੱਕਮ ਗਏ, ਬੰਗਾਲ ਚ ਗਏ, ਬਿਹਾਰ ਚ ਪਟਨਾ ਸਾਹਿਬ ਗੁਰਦੁਆਰਾ, ਸਵਾਲ ਸਰਾਏ ਜੌਹਰੀ ਦੇ ਕੋਲੇ ਗਏ ਜਿੱਥੇ ਗੁਰੂ ਗੋਬਿੰਦ ਸਿੰਘ ਦਾ ਜਨਮ ਹੋਇਆ, ਉਹ ਹਵੇਲੀ ਏ ਉਹਦੀ ਜੌਹਰੀ ਦੀ, ਗੁਰੂ ਨਾਨਕ ਦੇਵ ਜੀ ਉੱਥੇ ਗਏ। ਉਦੋਂ ਬਾਅਦ ਬੰਗਾਲ ਦੇ ਵਿੱਚ ਉੱਥੇ ਗੁਰਦੁਆਰਾ ਧੂਮ ਕੋਟੜੀ ਕਹਿੰਦੇ ਨੇ, ਨਦੀ ਦੇ ਕੰਢੇ ਦੇ ਉੱਤੇ ਗੁਰਦੁਆਰਾ। ਉਦੋਂ ਬਾਅਦ ਸਿੱਕਮ ਚ ਗਏ, ਭੂਟਾਨ ਚ ਗਏ, ਨੇਪਾਲ ਚ ਗਏ, ਬਗਦਾਦ ਚ ਗਏ, ਉਦੋਂ ਬਾਅਦ ਸਾਰੇ ਮੱਕੇ ਮਦੀਨੇ ਫਿਰ ਕੇ ਆਏ। ਆਪਾਂ ਇਹ ਗੱਲਾਂ ਤੱਕ ਸੁਣਦੇ ਆ ਨਾ, ਫਿਰ ਇਹ ਕਿੱਥੋਂ ਸੁਣਦੇ ਆ? ਗਏ ਤਾਂ ਹੈਗੇ ਨੇ ਨਾ, ਆਸਾਨ ਹੈਗੇ ਨੇ ਨਾ, ਤੇ ਫਿਰ ਲਿਖੀਆਂ ਤਾਂ ਇਹਨਾਂ 'ਚ ਹੀ ਹੋਈਆਂ ਨੇ, ਇਹਨਾਂ ਨੂੰ ਝੂਠੀਆਂ ਕਹਿ ਦਈਏ।
ਬਿਲਕੁਲ ਬਿਲਕੁਲ
ਬਲੀ ਕੰਧਾਰੀ ਕੋਲੇ ਗਏ, ਸੱਜਣ ਠੱਗ ਕੋਲੇ ਗਏ, ਕੌਡੇ ਰਾਖਸ਼ ਕੋਲੇ ਗਏ। ਜੇ ਸਾਖੀਆਂ ਗਲਤ ਨੇ ਤੇ ਫਿਰ ਉਹ ਤੁਸੀਂ ਕਿੱਥੋਂ ਕਹਿੰਦੇ ਹੋ ਵੀ ਗਏ ਨੇ?
ਬਿਲਕੁਲ ਬਿਲਕੁਲ ਘਰ ਬੈਠੇ ਵਿਦਵਾਨ ਬਣੇ ਨੇ ਜਿਹੜੇ।
ਕਿੱਥੋਂ ਕਹਿੰਦੇ ਹੋ ਤੁਸੀਂ ਗਏ ਨੇ? ਇਹਨਾਂ ਦੇ ਵਿੱਚ ਹੀ ਲਿਖਿਆ ਨਾ ਵੀ ਕਿੱਥੇ ਕਿੱਥੇ ਗਏ ਨੇ।
ਬਿਲਕੁਲ ਬਿਲਕੁਲ
ਤੇ ਫਿਰ ਇਹਨਾਂ ਨੂੰ ਜੇ ਖਤਮ ਕਰ ਦਈਏ ਤੇ ਸਰਦਾਰ ਜੀ ਹਰਮੰਦਰ ਸਾਹਿਬ ਦੇ ਵਿੱਚ ਜਿਹੜੇ ਸਿਰ ਫੋਟੋ ਬਣੀ ਹੈ, ਚਲੋ ਇੱਕ ਗੱਲ ਉਹ ਵੀ, ਤੇ ਜਿਹੜੇ ਸਿੱਕੇ ਬੰਦੇ ਬਹਾਦਰ ਨੇ ਚਲਾਏ, ਮਹਾਰਾਜਾ ਰਣਜੀਤ ਸਿੰਘ ਨੇ ਚਲਾਏ, ਉਹਨਾਂ ਨੂੰ ਵੀ ਰੱਦ ਕਰ ਦਈਏ।
ਬਿਲਕੁਲ ਜੀ।
ਇੱਕ ਮਿੰਟ, ਅਸੀਂ ਜਗ੍ਹਾ ਕਿਉਂ ਬਣਾਉਣੀ ਹੈ? ਸਾਨੂੰ ਬਣਾਉਣ ਦਾ ਕੋਈ ਚਾਅ ਨਹੀਂ ਸੀ, ਕੋਈ ਸ਼ੌਂਕ ਨਹੀਂ ਸੀ। ਮਹਾਰਾਜ ਨੇ ਸਾਨੂੰ ਰੋਟੀ ਦਿੱਤੀ, ਅਸੀਂ ਖਾਂਦੇ ਸੀ, ਪਰ ਸਾਡੇ ਦਿਲ ਦੇ ਵਿੱਚ ਸੱਟ ਲੱਗੀ ਜਦੋਂ ਅਸੀਂ ਅਖਬਾਰ ਪੜ੍ਹਿਆ ਬਈ ਬਾਲਾ ਨਹੀਂ ਹੋਇਆ। ਮਤਲਬ ਕਹਿਣ ਦਾ ਕੀ ਸੋਚਿਆ ਮਨਾ, ਜਿਵੇਂ ਹਰਮੰਦਰ ਸਾਹਿਬ ਤੇ ਅਕਾਲ ਤਖਤ ਤੇ ਅਟੈਕ ਹੋਇਆ ਸੀ, ਜੇ ਇਹ ਚੀਜ਼ਾਂ ਅੱਜ ਸਾਡੇ ਕੋਲੇ ਮੌਜੂਦ ਨੇ ਜਿਹੜੀਆਂ ਸਿੱਕੇ ਵਗੈਰਾ, ਤੇ ਜੇ ਕੱਲ ਨੂੰ ਉਹ ਵੀ ਖਤਮ ਹੋ ਜਾਂਦੇ ਮਨਾ, ਆ ਕਾਗਜ਼ ਨੇ ਤਾਂ ਖਤਮ ਹੋ ਹੀ ਜਾਣਾ, ਜੇ ਸਿੱਕੇ ਵੀ ਖਤਮ ਹੋ ਜਾਂਦੇ, ਅੱਜ ਹੁੰਦੇ ਸੁੰਦਿਆਂ ਤੇ ਸਬੂਤਾਂ ਦੇ ਸਾਡਿਆਂ ਤੇ ਕਹਿੰਦੇ ਨੇ ਵੀ ਬਾਲਾ ਨਹੀਂ ਹੋਇਆ, ਤੇ ਜੇ ਸਾਡੇ ਕੋਲੇ ਕੱਲ ਨੂੰ ਸਬੂਤ ਵੀ ਨਾ ਹੋਣ ਤੇ ਫਿਰ ਕੀ ਕਹਿਣਗੇ ਵੀ ਹੋਇਆ ਕਿ ਨਹੀਂ?
ਹੂੰ ਹੂੰ ਹੂੰ
ਇਸੇ ਕਰਕੇ ਅਸੀਂ ਇਹ ਜਗ੍ਹਾ ਬਣਾਈ।
ਦੂਜਾ ਪੱਖ ਇਹ ਆਉਂਦਾ ਹੈ ਵੀ ਬਹੁਤਾ ਇਹ ਕਹਿੰਦੇ ਨੇ ਵੀ ਜੇਕਰ ਭਾਈ ਬਾਲਾ ਜੀ ਹੋਇਆ ਤੇ ਸ਼੍ਰੋਮਣੀ ਕਮੇਟੀ ਨੇ ਕੋਈ ਜਗ੍ਹਾ, ਕੋਈ ਸਥਾਨ ਕਿਉਂ ਨਹੀਂ ਬਣਾਇਆ ਜੀ?
ਹਾਂਜੀ ਹਾਂਜੀ ਸੁਣੋ, ਅਸੀਂ ਸ਼੍ਰੋਮਣੀ ਕਮੇਟੀ ਕੋਲੇ ਵੀ ਗਏ ਆ, ਅਕਾਲ ਤਖਤ ਕੋਲੇ ਵੀ ਗਏ ਆ, ਭਾਈ ਰਣਜੀਤ ਸਿੰਘ ਕੋਲੇ ਵੀ ਗਏ ਆ, ਬਧਾਂਤੀ ਸਾਹਿਬ ਕੋਲੇ ਵੀ ਦਸ ਸਾਲ ਜਾਂਦੇ ਰਹੇ ਆ ਅਸੀਂ, ਭਾਈ ਬਾਦਲ ਸਾਹਿਬ ਕੋਲੇ ਵੀ ਗਏ ਆ, ਵੀਹ ਦਿਨ ਉਹਦੇ ਪੱਚੀ ਦਿਨ ਮਹੀਨਾ ਥਾਣੇ 'ਚ ਵੀ ਰਹੇ ਆ। ਸਵਰਨ ਸਿੰਘ ਠੇਠੀ ਫਿਰੋਜ਼ਪੁਰ ਦਾ ਉਰਫ ਕਾਲਾ, ਉਹਨੇ ਸਾਨੂੰ ਕਹਿ ਕੇ ਉੱਥੋਂ ਛਡਵਾਇਆ। ਉਹ ਸਾਡੇ ਨਾਲ ਤੀਹ ਚਾਲੀ ਸਾਲ ਦਾ ਉਹ ਸੇਵਾ ਕਰਦਾ, ਉਹਦੀ ਸੇਵਾ ਦੇ ਨਾਲ ਅਸੀਂ ਤੁਰੇ ਫਿਰਦੇ ਆ।
ਠੀਕ ਹੈ।
ਸਾਰਿਆਂ ਕੋਲੇ ਗਏ ਆ। ਖੁਦ ਹੁਣ ਦੀਆਂ ਚਿੱਠੀਆਂ ਥੋੜੇ ਚਿਰ ਦੀਆਂ ਅਸੀਂ ਅਕਾਲ ਤਖਤ ਤੇ ਗਏ, ਅਸੀਂ ਕਿਹਾ ਤੁਸੀਂ ਜਗ੍ਹਾ ਬਣਾ ਦਿਓ, ਸੁਲਤਾਨਪੁਰ ਬਣਾ ਦਿਓ, ਬਾਬਾ ਸੁਲਤਾਨਪੁਰ ਲੋਧੀ, ਉੱਥੇ ਚਲੋ ਸਾਰਾ ਪ੍ਰੋਗਰਾਮ, ਉੱਥੇ ਇੱਕ ਭਾਈ ਬਾਲੇ ਦੀ ਜਗ੍ਹਾ ਬਣਾ ਦਿਓ, ਨਾਲੇ ਤੁਹਾਨੂੰ ਆਮਦਨ ਬਾਅਦ ਬਹੁਤ ਹੋਊ, ਵਾਧੂ ਹੋਊ। ਮੈਂ ਗਰੀਬ ਆਦਮੀ ਆ, ਸਾਈਕਲ ਤੇ ਆਪਦੀ ਦਸਾਂ ਨੌਂ ਦੀ ਕਿਰਤ ਕਰਕੇ ਰੋਟੀ ਕਮਾਉਣ ਕਮਾ ਕੇ ਖਾਣ ਵਾਲਾ, ਮੈਂ ਗੁਰਦੁਆਰੇ ਨਹੀਂ ਬਣਾ ਸਕਦਾ। ਵੀਰ ਬਣ ਕੇ ਤੁਸੀਂ ਬਣਾ ਦਿਓ, ਤੁਹਾਡੀ ਸੇਵਾ ਬੜੀ ਲੱਗੇ। ਨਹੀਂ ਕਹਿੰਦੇ ਬਣਾਉਣਾ ਨਹੀਂ, ਤੇ ਮੈਂ ਕਿਹਾ ਫਿਰ ਅਸੀਂ ਬਣਾ ਦਈਏ। ਕਹਿੰਦੇ ਤੁਸੀਂ ਵੀ ਨਹੀਂ ਬਣਾਉਣਾ।
ਹੂੰ
ਕਿਉਂ ਅਸੀਂ ਕਿਉਂ ਨਹੀਂ ਬਣਾਉਣਾ? ਆ ਬਣਾਇਆ ਤੇ ਬਣਿਆ ਰਹੂਗਾ, ਸਾਰੀ ਦੁਨੀਆ ਰਹਿਣੀ ਤੱਕ ਇਹ ਬਣਿਆ ਰਹੂਗਾ।
ਇਹ ਜਿਹੜਾ ਹੁਣ ਸਥਾਨ ਜਿਹੜਾ ਬਣਾਇਆ ਹੈ, ਤੁਸੀਂ ਖੁਦ ਬਣਾਇਆ ਜੀ?
ਕੱਲੇ ਬਣਾ ਰਹੇ ਆ ਜੀ, ਸਾਨੂੰ ਕਿਸੇ ਦੀ ਸਹਾਇਤਾ ਨਹੀਂ ਆ।
ਆਪ ਜੀ
ਪੰਜ ਸੱਤ ਪਿੰਡ ਨੇ ਵਿਚਾਰੇ ਜਿਨ੍ਹਾਂ ਦੇ ਕੋਈ ਬੰਦੇ ਸਾਨੂੰ ਸੇਵਾ ਦੇ ਦਿੰਦੇ, ਜਾਣ ਪਛਾਣ ਹੈ।
ਇਸ ਸਥਾਨ ਦਾ ਫਿਰ ਵੀ ਆਪਣੇ ਮੂੰਹੋਂ ਇੱਕ ਵਾਰੀ ਪੂਰਾ ਪਿੰਡ ਦਾ ਨਾਂ ਤੇ ਸਾਰਾ ਕੁਝ ਦੱਸ ਦਿਓ ਜੀ, ਇਸ ਸਥਾਨ ਤੇ ਜਿਹੜਾ ਸਥਾਨ ਬਣਿਆ ਆਪਣਾ।
ਇਹ ਸਾਡਾ ਪਿੰਡ ਫਿਰੋਜ਼ਪੁਰ ਜ਼ਿਲ੍ਹਾ, ਪਿੰਡ ਸੋਢੀ ਵਾਲਾ, ਭਾਈ ਬਾਲਾ ਜੀ ਸੰਧੂ ਦੇ ਜਨਮ ਸਥਾਨ ਦੀ ਜਗ੍ਹਾ, ਇਹ ਜਗ੍ਹਾ ਉਹਨਾਂ ਦੀ ਬਣਾਈ ਏ, ਗੁਰਦੁਆਰਾ ਸਾਹਿਬ ਉਹਨਾਂ ਦਾ ਬਣਾ ਰਹੇ ਹਾਂ ਕਿ ਉਹਨਾਂ ਦੀ ਯਾਦ ਰਹੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ, ਸਾਡੇ ਆਉਣ ਵਾਲੇ ਬੱਚਿਆਂ ਨੂੰ।
ਹੂੰ
ਆਹ ਜਿਹੜੀਆਂ ਚੀਜ਼ਾਂ ਪਈਆਂ ਨੇ, ਸਾਡੀ ਇੱਕੋ ਇੱਕ ਲੜਕੀ ਆ, ਅਸੀਂ ਕਹਿੰਦੇ ਜੇ ਲੜਕਾ ਹੁੰਦਾ ਚਲੋ ਅਸੀਂ ਇਹ ਚੀਜ਼ਾਂ ਉਹਨਾਂ ਨੂੰ ਸੰਭਾਲ ਦਿੰਦੇ, ਪਰ ਅਸੀਂ ਸਾਡੇ ਮਨ ਦੀ ਇਹੀ ਇੱਛਾ ਹੈ ਕਿ ਉਹਨਾਂ ਦੀਆਂ ਚੀਜ਼ਾਂ ਇੱਥੇ ਪਈਆਂ ਰਹਿਣ ਸਾਡੇ ਜਿਉਂਦੇ ਜਾਗਦਿਆਂ, ਤੇ ਉਹਨਾਂ ਦੀ ਚੀਜ਼ ਜਿਹੜੇ ਸਾਡੇ ਬੱਚੇ ਭੁੱਲੜ ਆ ਉਹਨਾਂ ਨੂੰ ਪਤਾ ਲੱਗਦਾ ਰਹੇ ਵੀ ਆਹ ਚੀਜ਼ਾਂ ਉੱਥੇ ਪਈਆਂ ਨੇ, ਉਹਨਾਂ ਦੇ ਇਤਿਹਾਸ ਪਿਆ ਏ।
ਪਿਆਰੇ ਦਰਸ਼ਕੋ, ਇੱਕ ਵਾਰੀ ਫਿਰ ਅਸੀਂ ਆਪ ਜੀ ਨੂੰ ਦੱਸ ਦਈਏ ਵੀ ਕਿਸੇ ਨੂੰ ਭੁਲੇਖਾ ਹੋਵੇ, ਕਿਸੇ ਨੂੰ ਸ਼ੱਕ ਹੋਵੇ ਵੀ ਭਾਈ ਬਾਲਾ ਜੀ ਨਹੀਂ ਹੋਏ, ਤੇ ਤੁਸੀਂ ਸਕਰੀਨ ਤੇ ਦਿੱਤਾ ਬਾਬਾ ਜੀ ਦੇ ਨੰਬਰ ਨਾਲ ਸਿੱਧਾ ਸੰਪਰਕ ਕਰਕੇ ਇਹਨਾਂ ਕੋਲ ਕੱਲੀ ਕੱਲੀ ਗੱਲ, ਅੱਜ ਦਾ ਨਹੀਂ, ਪੰਜਾਹ ਪੰਜਾਹ ਸਾਲ ਦੇ ਪੁਰਾਤਨ ਸਬੂਤ ਜਿਹੜੇ ਇਹਨਾਂ ਕੋਲ ਪਏ ਨੇ, ਸਿੱਕਿਆਂ ਤੱਕ ਮੌਜੂਦ ਨੇ, ਕੱਲੀ ਕੱਲੀ ਫੋਟੋਆਂ ਤੱਕ, ਹਰ ਇੱਕ ਚੀਜ਼, ਇੱਕ ਨਹੀਂ ਹਜ਼ਾਰਾਂ ਹੀ ਗ੍ਰੰਥ ਇਹਨਾਂ ਕੋਲ ਪਏ ਨੇ ਜਿਹੜੇ ਕਿ ਮੈਂ ਖੁਦ ਵੇਖੇ ਨੇ।
ਸਾਡੇ ਨਾਲ ਗੱਲ, ਹਾਂਜੀ ਬਿਲਕੁਲ, ਹਾਂ ਹਾਂਜੀ, ਸਾਡੇ ਨਾਲ ਗੱਲ ਕਰ ਲਓ, ਲੈ ਲਓ। ਕੁਆਂਟਲਾਂ ਦੇ ਹਿਸਾਬ ਨਾਲ ਦੋ ਕੁਆਂਟਲ ਦੇ ਕਰੀਬ ਹੈ ਜੀ।
ਤੇ ਤੁਸੀਂ ਇਹ ਨਹੀਂ ਕਹਿ ਸਕਦੇ ਵੀ ਭਾਈ ਬਾਲਾ ਜੀ ਨਹੀਂ ਹੋਇਆ, ਕਿਉਂਕਿ ਇੱਕ ਬੰਦਾ ਗਲਤ ਹੋ ਸਕਦਾ, ਦਸ ਵੀ ਗਲਤ ਨਹੀਂ ਹੋ ਸਕਦੇ। ਇੱਥੇ ਇੱਕ ਨਹੀਂ ਹਜ਼ਾਰਾਂ ਹੀ ਸਬੂਤ ਬਾਬਾ ਜੀ ਕੋਲ ਪਏ ਨੇ ਜਿਹੜੇ ਇਹ ਦਰਸਾਉਂਦੇ ਨੇ ਕਿ ਭਾਈ ਬਾਲਾ ਜੀ ਹੈ। ਪਰ ਉਹ ਪਤਾ ਨਹੀਂ ਭਰਾ ਸਾਡਾ ਘਰ ਬੈਠਾ ਹੀ ਬਿਨਾਂ ਇਤਿਹਾਸ ਪੜ੍ਹਨ ਤੋਂ ਕਹਿ ਰਿਹਾ ਵੀ ਭਾਈ ਬਾਲਾ ਹੋਇਆ ਨਹੀਂ। ਇਹ ਬਹੁਤ ਹੀ ਮੈਂ ਤਾਂ ਕਹਾਂਗਾ ਕਿ ਮੰਦਭਾਗਾ ਸਾਡੇ ਵਾਸਤੇ ਵੀ ਸਾਡਾ ਐਡਾ ਸੁਨਹਿਰਾ ਇਤਿਹਾਸ ਤੇ ਸਾਨੂੰ ਉਹਦੇ ਬਾਰੇ ਵੀ ਅਜੇ ਤੱਕ ਸਿੱਖ ਹੋਣ ਦੇ ਨਾਤੇ ਵੀ ਅਜੇ ਤੱਕ ਨਹੀਂ ਪਤਾ ਕਿ ਭਾਈ ਬਾਲਾ ਜੀ ਕੌਣ ਹੋਏ ਨੇ। ਬੜੀ ਦੁੱਖ ਦੀ ਗੱਲ ਹੈ। ਤੇ ਦੂਜਾ ਦੂਜਾ ਪੱਖ ਇਹ ਵੀ ਉਹ ਵੀਰ ਵਿੱਚ ਕਹਿ ਰਿਹਾ ਹੈ ਵੀ ਇਤਿਹਾਸ ਦੀ ਕਾਹਦੀ ਗੱਲ ਕਰਦੇ, ਇਤਿਹਾਸ ਤਾਂ ਗੁਰੂ ਸਾਹਿਬ ਨੇ ਕਿਹਾ ਪੜ੍ਹਨਾ ਹੀ ਨਹੀਂ, ਇਤਿਹਾਸ ਤੇ ਵਿਸ਼ਵਾਸ ਨਹੀਂ ਕਰਨਾ ਜੀ, ਬਾਣੀ ਤੇ ਵਿਸ਼ਵਾਸ ਕਰੋ।
ਬਾਕੀ ਹਾਂਜੀ,
ਇਹ
ਮੈਂ ਜਿਹੜੀ ਪਹਿਲਾਂ ਗੱਲ ਦੱਸੀ ਹੈ ਜੀ, ਤੁਸੀਂ ਦੱਸੋ ਮੱਕਾ ਮਦੀਨਾ ਵਗੈਰਾ ਤੁਹਾਨੂੰ ਕਿੱਥੋਂ ਪਤਾ ਲੱਗਣਾ ਜੀ? ਤੁਹਾਨੂੰ ਅਜੇ ਵੀ ਨਹੀਂ ਪਤਾ ਹੋਣਾ, ਉਹ ਕਹਿਣ ਵਾਲੇ ਨੂੰ ਇਹ ਵੀ ਨਹੀਂ ਪਤਾ ਹੋਣਾ ਮੱਕਾ ਕਿੱਧਰ ਹੈ।
ਮੱਕਾ ਕਿੱਧਰ ਹੈ?
ਉਹ ਜੇ ਗੁਰੂਆਂ ਨੇ ਲਿਖੇ ਨੇ ਮੱਕੇ ਮਦੀਨੇ ਦੇ ਨਾਂ ਲਿਖੇ ਹੋਏ ਨੇ ਇਹਨਾਂ ਦੇ ਵਿੱਚ, ਤਾਂ ਹੀ ਆਪਾਂ ਨੂੰ ਪਤਾ ਨਾ ਵੀ ਗਏ ਨੇ।
ਹਾਂ ਵੀ ਜੇ ਜੇ ਸਾਡੇ ਕੋਲ ਇਤਿਹਾਸ ਹੈਗਾ ਤੇ ਅਸੀਂ ਇਤਿਹਾਸ ਪੜ੍ਹ ਕੇ
ਹੈਂ, ਤੇ ਜੇ ਗ੍ਰੰਥ ਹੀ ਨਹੀਂ ਹੋਣਗੇ ਤੁਹਾਨੂੰ ਕਿੰਨਾ ਪਤਾ ਲੱਗੂਗਾ ਵੀ ਗੁਰੂ ਸਾਹਿਬ ਕਿੱਥੇ ਗਏ ਨੇ? ਤੇ ਫਿਰ ਕਿਉਂ ਕਹਿੰਦੇ ਹੋ ਵੀ ਗਏ ਨੇ? ਗਏ ਨੇ ਕਿ ਨਹੀਂ? ਜਗ੍ਹਾ ਬਣੀ ਕਿ ਜੇ ਨਹੀਂ ਗਏ ਫਿਰ ਜਗ੍ਹਾ ਕਿਵੇਂ ਬਣੀ ਹੋਈ ਹੈ?
ਜਗ੍ਹਾ ਕਿੱਦਾਂ ਬਣੀ ਹੈ, ਨਾਲੇ ਉਹਨਾਂ ਜਿੱਥੇ ਅੰਤਮ ਸੰਸਕਾਰ ਹੋਇਆ।
ਸਾਰੀ ਦੁਨੀਆ ਦਾ ਚੱਕਰ ਲਾਇਆ ਬਾਬੇ ਨੇ ਅਜੇ। ਬਾਕੀ ਅਸੀਂ ਇਹ ਬੇਨਤੀ ਕਰਦੇ ਹਾਂ ਤੁਹਾਨੂੰ ਵੀ ਕਿ ਸਾਨੂੰ ਜਿੰਨਾ ਇਹਨਾਂ ਦਾ ਨਾਲ ਸੰਯੋਗ ਰਿਹਾ ਅਜੇ ਤੱਕ, ਅਸੀਂ ਇਹ ਵੀ ਕਹਿੰਦੇ ਹਾਂ ਮਹਾਰਾਜ ਸੱਚੇ ਪਾਤਸ਼ਾਹ ਜਿੰਨਾ ਚਿਰ ਸਾਨੂੰ ਜ਼ਿੰਦਗੀ ਬਖਸ਼ੀ ਹੈ ਇਹਨਾਂ ਦਾ ਸੰਯੋਗ ਰਹੇ ਤੇ ਇਹ ਜਿਹੇ ਭਰਾਵਾਂ ਦਾ ਸਾਨੂੰ ਸੰਯੋਗ ਰਹੇ। ਇੱਕ ਸਵਰਨ ਸਿੰਘ ਠੇਠੀ ਜਿਹੜਾ ਅਕਾਲ ਤਖਤ ਦਾ ਸੈਕਟਰੀ ਬਣਾਉਣਾ ਸੀ, ਅਸੀਂ ਅਕਾਲ ਤਖਤ ਦੇ ਜਥੇਦਾਰਾਂ ਨੂੰ ਕਿਤੇ ਇਹਨਾਂ ਨਾਲ ਗੱਲ ਫੇਰ ਕਰਾਂਗੇ। ਅਸੀਂ ਕਿਹਾ ਸੀ ਸਾਨੂੰ ਜਥੇਦਾਰ ਬਣਾ ਦਿਓ। ਅੱਜ ਤੋਂ ਤੀਹ ਚਾਲੀ ਸਾਲ ਪਹਿਲਾਂ ਅਸੀਂ ਬੜਾ ਕੁਝ ਕਿਹਾ ਸੀ ਕਿ ਸਾਨੂੰ ਜਥੇਦਾਰ ਬਣਾ ਦਿਓ, ਇਹਨਾਂ ਚੀਜ਼ਾਂ ਨੂੰ ਅਸੀਂ ਚੌਵੀ ਘੰਟਿਆਂ ਦੇ ਵਿੱਚ ਸੈੱਟ ਕਰ ਦਿਆਂਗੇ। ਜੇ ਰਾਜਸਥਾਨ ਦੇ ਵਿੱਚੋਂ, ਗੁਜਰਾਤ ਦੇ ਵਿੱਚੋਂ ਸ਼ਰਾਬ ਤੋਂ ਡਰਾਈ ਏਰੀਏ ਹੋ ਸਕਦੇ ਸੀ, ਮੈਂ ਤੇ ਸਵਰਨ ਸਿੰਘ ਠੇਠੀ ਇਹਨਾਂ ਨੂੰ ਚੌਵੀ ਘੰਟਿਆਂ ਦੇ ਵਿੱਚ ਅਸੀਂ ਬੰਦ ਕਰ ਸਕਦੇ ਸੀ। ਅਸੀਂ ਭਾਈ ਬਧਾਂਤੀ ਨੂੰ ਵੀ ਕਿਹਾ ਸੀ ਤੇ ਭਾਈ ਰਣਜੀਤ ਸਿੰਘ ਦੇ ਕੋਠੀ ਜਾ ਕੇ ਵੀ ਰੌਲਾ ਪਾਇਆ ਸੀ ਸਾਨੂੰ ਅਕਾਲ ਤਖਤ ਇੱਕ ਵਾਰੀ ਦੇ ਦਿਓ, ਜੇ ਨਾ ਦੇ ਸਾਨੂੰ ਪਿਓ ਦੇ ਪੁੱਤ ਨਾ ਕਿਹੋ, ਅਸੀਂ ਸਭ ਕੁਝ ਠੀਕ ਕਰ ਦਿਆਂਗੇ।
ਅੱਛਾ, ਹੁਣ ਮੋਟਾ ਮੋਟਾ ਦੱਸੋ ਵੀ ਭਾਈ ਬਾਲਾ ਜੀ ਦਾ ਕਿਤੇ ਸਥਾਨ ਪੂਰੇ ਪੰਜਾਬ 'ਚ ਜਾਂ ਪੰਜਾਬ ਤੋਂ ਬਾਹਰ ਹੋਰ ਕਿਤੇ ਹੈ?
ਪੰਜਾਬ ਦੇ ਵਿੱਚ ਜੀ ਖਾਸ ਕਰਕੇ ਲੁਧਿਆਣਾ ਜ਼ਿਲ੍ਹਾ ਦੇ ਵਿੱਚ ਮਤਲਬ ਇੱਕ ਹੈਬੋਵਾਲ ਪੱਖੋਵਾਲ ਰੋਡ ਦੇ ਉੱਤੇ ਬਹੁਤ ਵੱਡਾ ਗੁਰਦੁਆਰਾ ਸਾਹਿਬ ਆ, ਬਹੁਤ ਵੱਡਾ ਗੁਰਦੁਆਰਾ ਸਾਹਿਬ, ਹਾਂਜੀ, ਭਾਈ ਬਾਲਾ ਜੀ ਦੇ ਨਾਂ ਤੇ।
ਬਾਬਾ ਜੀ ਦੇ ਨਾਮ ਦਾ ਭਾਈ ਬਾਲਾ ਜੀ।
ਹੁਣ ਮੈਂ ਉਹਦੀਆਂ ਫੋਟੋਆਂ ਹੈਗੀਆਂ ਨੇ ਮੇਰੇ ਕੋਲੇ, ਹੁਣ ਮੈਂ ਤੁਹਾਨੂੰ ਟਾਈਮ ਲੱਗਣਾ ਕੱਢਣ ਨੂੰ, ਉਹਦੀਆਂ ਵੀ ਮੇਰੇ ਕੋਲ ਸਾਰੇ ਸਬੂਤ ਉਹਨਾਂ ਦੇ ਵੀ ਆ, ਕਿਉਂਕਿ ਮੇਰਾ ਲੁਧਿਆਣਾ ਜ਼ਿਲ੍ਹਾ ਹੈ, ਇਸ ਕਰਕੇ ਮੈਨੂੰ ਉਹਦਾ ਖਾਸ ਕਰਕੇ ਪਤਾ। ਫਿਰ ਹਜੂਰ ਸਾਹਿਬ ਦੇ ਰਾਹ ਦੇ ਵਿੱਚ ਇੱਕ ਬਣ ਰਿਹਾ, ਇੱਕ ਕਿਤੇ ਹੋਰ ਹੈ, ਮਤਲਬ ਸਾਰੀ ਦੁਨੀਆ ਦੇ ਵਿੱਚ ਉਹਦੇ ਸਿਰਫ ਜੀ ਤਿੰਨ ਚਾਰ ਗੁਰਦੁਆਰੇ ਨੇ।
ਹੂੰ
ਇੱਕ ਤਾਂ ਇਹ ਗੱਲੋਂ ਜਿਵੇਂ ਸਾਨੂੰ ਦਮਦਮੀ ਟਕਸਾਲ ਦੇ ਮਹਾਂਪੁਰਸ਼ਾਂ ਨੇ ਕਿਹਾ ਸੀਗਾ ਵੀ ਆਪਾਂ ਭੁੱਲ ਗਏ, ਇਸੇ ਤਰ੍ਹਾਂ ਅਸੀਂ ਭੁੱਲ ਗਏ, ਪਰ ਅਸੀਂ ਹੁਣ ਭੁੱਲੇ ਜਦੋਂ ਰਾਹ ਪੈਣ ਲੱਗੇ ਆ ਤੇ ਸਾਨੂੰ ਫੇਰ ਭੁਲਾਈ ਜਾਂਦੇ ਨੇ।
ਹਾਂਜੀ, ਭਾਈ ਬਾਲਾ ਬਾਲਾ ਜੀ ਦਾ ਆਪਾਂ ਜਨਮ ਅਹ, ਕਰੀਏ ਵੀ ਕਿਹੜੇ ਸਨ ਦਾ ਹੋ ਗਿਆ ਜਾਂ ਫਿਰ
ਤਾਂ ਅਸੀਂ ਦੇਖੋ ਜੀ, ਜਨਮ ਇੱਕ ਇਹ ਬੇਨਤੀ, ਹਾਂ ਠੀਕ ਆ, ਤੁਸੀਂ ਬੜੀ ਵਧੀਆ ਕੀਤੀ ਹੈ। ਭਾਈ ਬਾਲਾ ਜੀ ਦਾ ਜਨਮ ਨਹੀਂ ਪਤਾ ਲੱਗਦਾ, ਜਨਮ ਨਹੀਂ ਪਤਾ ਲੱਗਦਾ ਤੇ ਉਹਨਾਂ ਦੀ ਮ੍ਰਿਤਕ ਦਾ ਦੀ ਅਸਲੀਅਤ ਨਹੀਂ ਪਤਾ ਲੱਗਦਾ।
ਨਹੀਂ ਲੱਗਦਾ।
ਸੰਨ ਹੈਗੇ ਨੇ ਵੀ ਇੰਨੇ ਕੁ ਦੇ ਵਿੱਚ ਤਕਰੀਬਨ ਹੈਗਾ।
ਹਾਂ, ਨਹੀਂ ਨਹੀਂ ਆਪਾਂ ਚਲੋ
ਉਹਦੇ ਵਿੱਚ ਬੇਨਤੀ ਇਹ ਸੁਣਿਓ ਸਾਧ ਸੰਗਤ ਜੀ, ਭਾਈ ਗੁਰਦਾਸ ਜੀ ਜਿਹੜੇ ਖੁਦ ਕਹਿੰਦੇ ਨੇ, ਉਹਨਾਂ ਦੇ ਵੀ ਜਨਮ ਦਾ ਅਜੇ ਤੱਕ ਨਹੀਂ ਪਤਾ। ਫਿਰ ਮਹਾਰਾਜਾ ਰਣਜੀਤ ਸਿੰਘ ਦਾ ਨਹੀਂ ਪਤਾ। ਦੂਰ ਨਾ ਜਾਇਓ, ਮੇਰੇ ਕੋਲ ਹਜ਼ਾਰਾਂ ਗੱਲਾਂ ਨੇ। ਬਾਬੇ ਨਾਨਕ ਦਾ ਵੀ ਅਜੇ ਤੱਕ ਨਹੀਂ ਪਤਾ। ਜਨਮਾਂ ਨੂੰ ਰਹਿਣ ਦਿਓ, ਉਹ ਜਿੱਥੇ ਘੋੜਿਆਂ ਦੀਆਂ ਕਾਠੀਆਂ ਤੇ ਸਿੱਖ ਰਾਤਾਂ ਕੱਟਦੇ ਆਏ ਨੇ ਜੰਗਲਾਂ ਦੇ ਵਿੱਚ, ਯਾਰ ਤੁਸੀਂ ਉਹਨਾਂ ਦੇ ਇਤਿਹਾਸ ਭਾਲਦੇ ਹੋ, ਉਹਨਾਂ ਦੇ ਦਿਨ ਭਾਲਦੇ ਹੋ ਵੀ ਕਿੱਥੇ ਮਰੇ ਨੇ, ਕਿੱਥੇ ਜੰਮੇ ਨੇ। ਆ ਇਹ ਜਿਹੀਆਂ ਚੀਜ਼ਾਂ ਕਿੱਥੋਂ ਆ ਗਈਆਂ ਫਿਰ? ਕਮਾਲ ਦੀ ਗੱਲਾਂ ਕਰਦੇ ਤੁਸੀਂ ਸਿੱਖ ਹੋ ਕੇ
ਉਂਝ ਅਹ, ਭਾਈ ਬਾਲਾ ਜੀ ਆਪਾਂ ਜੇ ਉਸ ਤਰ੍ਹਾਂ ਚਲੋ ਜਾਤ ਬਰਾਦਰੀ ਵੱਲ ਨਹੀਂ ਜਾਂਦੇ ਆਪਾਂ, ਗੁਰ ਸਿੱਖਾਂ ਦੀ ਕੋਈ ਬਰਾਦਰੀ ਹੁੰਦੀ ਤੇ ਫਿਰ ਵੀ ਆਪਾਂ ਇਸ ਪਾਸੇ ਆਈਏ ਤੇ ਕਿਹਨਾਂ ਦੇ ਵਿੱਚੋਂ ਹੋਏ ਨੇ?
ਜਾਂ ਇਹਨਾਂ ਦਾ ਜੱਟ ਸੰਧੂ ਹੋਏ ਨੇ।
ਯਾਰ ਸੰਧੂ।
ਹਾਂਜੀ, ਜੱਟ ਸੰਧੂ ਨੇ ਤੇ ਮਰਦਾਨਾ ਜੀ ਮਰਾਸੀ ਨੇ। ਹਾਂ, ਚੰਦਰਭਾਨ ਦਾ ਖੂਹ ਅਜੇ ਵੀ ਹੈਗਾ ਜੀ। ਚੰਦਰਭਾਨ ਦਾ ਖੂਹ ਆ ਗ੍ਰੰਥਾਂ ਦੇ ਵਿੱਚ ਵੀ ਲਿਖਿਆ ਹੋਇਆ, ਇਹਦੇ ਚ ਚਾਰ ਸੌ ਅੜਤਾਲੀ ਨੰਬਰ ਤੇ ਪੜ੍ਹ ਲਓ।
ਇਹਨਾਂ ਦਾ ਚੰਦਰਭਾਨ ਕੌਣ ਜੀ ਉਹਨਾਂ ਦੇ ਪਿਤਾ ਜੀ?
ਇਹਦੇ ਚ ਚੰਦਰਭਾਨ ਦੇ ਪਿਤਾ ਜੀ ਸੀਗੇ।
ਪਿਤਾ ਜੀ ਸਨ
ਜਦੋਂ ਇਹ ਆਏ ਨੇ, ਆਪਸ ਵਿੱਚ ਹੀ ਪੈਸਿਆਂ ਦਾ ਰੌਲਾ ਪਿਆ ਇਹਨਾਂ ਦਾ, ਵੀਹ ਰੁਪਏ ਦਾ ਸੌਦਾ ਕਰਕੇ ਆ ਕੇ ਖੂਹ ਤੇ ਬੈਠੇ ਨੇ। ਇਹਦੇ ਵਿੱਚ ਦੱਸਿਆ ਵੀ ਖੂਹ ਤੇ ਚੰਦਰਭਾਨ ਦੇ ਖੂਹ ਤੇ ਬੈਠੇ ਨੇ ਭਾਈ ਬਾਲੇ ਕੇ ਖੂਹ ਤੇ।
ਜੀ। ਮਤਲਬ ਭਾਈ ਬਾਲੇ ਜੀ ਦੇ
ਅਜੇ ਵੀ ਖੂਹ ਹੈਗਾ ਸਾਡੇ ਕੋਲ, ਪੂਰੀ ਉਹਦੀ ਜਾਣਕਾਰੀ ਆ। ਹੁਣ ਇੱਕ ਦਿਨ ਅਖਬਾਰ 'ਚ ਆਈ ਸੀ।
ਮਤਲਬ ਜਦੋਂ ਵੀਹ ਰੁਪਏ ਦਾ ਲੰਗਰ ਛਕਾਉਣ ਤੋਂ ਬਾਅਦ ਤੇ ਉਹ ਤੋਂ ਡਰਦੇ ਮਾਰੇ ਭਾਈ ਬਾਲਾ ਜੀ ਦੇ ਪਿਤਾ ਜੀ ਦੇ ਖੂਹ ਦੇ ਚੰਦਰਭਾਨ,
ਹਾਂਜੀ, ਹਾਂ, ਉੱਥੇ ਖੂਹ ਤੇ ਬੈਠੇ ਸੀ। ਹਾਂਜੀ ਹਾਂਜੀ, ਚੰਦਰਭਾਨ ਦਾ ਖੂਹ ਆ ਲਿਖਿਆ ਹੋਇਆ, ਜਦੋਂ ਮਰਜ਼ੀ ਪੜ੍ਹ ਲਓ। ਹਜੇ ਤੱਕ ਵੀ ਦੁਨੀਆ ਕਹਿੰਦੀ ਆ, ਅਖਬਾਰਾਂ 'ਚ ਵੀ ਆਇਆ ਵੀ ਚੰਦਰਭਾਨ ਦੇ ਖੂਹ ਤੇ ਕੋਈ ਗੱਲ ਹੋਈ ਸੀ।
ਮਤਲਬ ਕਿ ਚੰਦਰਭਾਨ ਆਪਾਂ ਜੇ ਆਪਾਂ ਤਾਂ ਪਿਛੋਕੜ ਕਰੀਏ ਵੀ ਜ਼ਿਮੀਂਦਾਰ ਸਨ, ਖੇਤੀਬਾੜੀ ਕਰਦੇ,
ਹਾਂ, ਜ਼ਿਮੀਦਾਰ ਆ ਜੀ, ਜ਼ਿਮੀਦਾਰ, ਖੇਤੀਬਾੜੀ। ਜੱਟ ਦਾ ਗੋਤ ਮੈਂ ਦੱਸਿਆ, ਜੱਟ ਜੱਟ ਸੰਧੂ ਗੋਤ ਸੰਧੂ।
ਸੰਧੂ ਜੱਟ ਹੈ। ਹਾਂ, ਵਾਹ ਜੀ ਵਾਹ। ਠੀਕ
ਮੈਂ ਤੁਹਾਨੂੰ ਇਹ ਗੱਲਬਾਤ ਪੁੱਛਣਾ ਚਾਹੁੰਦੀ ਆ ਵੀ ਉਹ ਭਾਈ ਸਾਹਿਬ ਕਹਿੰਦੇ ਸੀ ਵੀ ਸਾਨੂੰ ਇਤਿਹਾਸ ਨਹੀਂ ਪੜ੍ਹਨਾ ਚਾਹੀਦਾ।
ਜੀ। ਹਾਂ,
ਜੇ ਆਪਾਂ ਇਤਿਹਾਸ ਨਹੀਂ ਪੜ੍ਹਦੇ, ਆਪਾਂ ਆਪਣੇ ਬੱਚਿਆਂ ਨੂੰ ਨਹੀਂ ਦੱਸਦੇ, ਦੱਸੋ ਗੁਰੂ ਗੋ- ਗੋਬਿੰਦ ਸਿੰਘ ਦਾ ਇਤਿਹਾਸ ਫਿਰ ਕਿਵੇਂ ਪਤਾ ਲੱਗੇਗਾ?
ਨਹੀਂ ਦੱਸ ਕਿੱਦਾਂ ਪਤਾ ਲੱਗੂ?
ਉਹ ਗੁਰਬਾਣੀ ਦੇ ਵਿੱਚ ਇਸ ਤਰ੍ਹਾਂ ਦਾ ਦਰਜ ਨਹੀਂ ਸਿੱਧਾ ਕੁਛ ਵੀ। ਤੇ ਇਤਿਹਾਸ ਦੱਸਿਆ ਤੇ ਪੜ੍ਹਾਇਆ ਹੀ ਸਾਡੀ ਆਉਣ ਵਾਲੀ ਪਰਿਵਾਰ ਨੂੰ ਪਤਾ ਲੱਗਦਾ ਕਿ ਅਸੀਂ ਕੀ, ਸਾਡੇ ਗੁਰੂ ਸਾਹਿਬ ਕੀ ਪੂਰਵਜ ਹੋਏ।
ਅੱਛਾ ਅੱਛਾ ਭੈਣ ਜੀ, ਥੋੜਾ ਜਿਹਾ ਤੁਸੀਂ ਦੱਸੋ, ਜਦੋਂ ਤੁਹਾਡੀ ਬਾਬਾ ਜੀ ਨਾਲ, ਪਹਿਲਾਂ ਇਹ ਦੱਸੋ ਕਿਹੜੇ ਸੰਨ ਦੀ ਸ਼ਾਦੀ ਹੋਈ ਤੁਹਾਡੀ ਬਾਬਾ ਜੀ ਨਾਲ, ਕੋਈ ਯਾਦ ਹੈ ਮਾੜਾ ਮੋਟਾ ਦਿਨ ਕੋਈ?
ਹਾਂਜੀ ਹਾਂਜੀ, ਯਾਦ।
ਕਿਹੜੇ ਸਮੇਂ ਦੇ ਵਿੱਚ?
ਉੱਨੀ ਸੌ ਅਠਾਸੀ ਵਿੱਚ ਸਾਡੀ ਸ਼ਾਦੀ।
ਉੱਨੀ ਸੌ ਅਠਾਸੀ ਵਿੱਚ ਬਾਬਾ ਜੀ ਨਾਲ ਤੁਹਾਡਾ ਵਿਆਹ ਹੁੰਦਾ।
ਹਾਂਜੀ, ਵਿਆਹ ਹੋਇਆ।
ਅੱਛਾ ਜੀ, ਬਾਬਾ ਜੀ ਪਹਿਲਾਂ ਹੀ ਇਤਿਹਾਸ ਦੇ ਨਾਲ ਜੁੜੇ ਹੋਏ ਸਨ?
ਹਾਂਜੀ, ਵੈਸੇ ਬਚਪਨ ਤੋਂ ਹੀ ਜੁੜੇ ਹੋਏ ਆ ਇਹ, ਬਚਪਨ ਤੋਂ ਹੀ।
ਹਾਂ, ਜਦੋਂ ਤੁਹਾਡਾ ਨਾਲ ਤੁਹਾਡਾ
ਸਾਡੇ ਪਿਤਾ ਜੀ ਪਿਤਾ ਜੀ ਵੀ ਨੇ।
ਇਹਨਾਂ ਦੇ ਪਿਤਾ ਜੀ ਵੀ ਸੀ, ਮੇਰੇ ਸਹੁਰਾ ਸਾਹਿਬ, ਇਹ ਆਪ ਵੀ ਸ਼ੁਰੂ ਤੋਂ ਹੀ ਜੁੜੇ ਹੋਏ ਆ। ਤੇ ਖੈਰ ਮੈਂ ਵੀ ਪੇਸ਼ੇ ਵਜੋਂ ਅਧਿਆਪਕ ਹਾਂ, ਬੱਚਿਆਂ ਨੂੰ ਪੜ੍ਹਾਉਂਦੀ ਹੋਈ ਨੇ ਗੁਰਬਾਣੀ ਕਾਫੀ ਕੁਝ ਸਿੱਖੀ ਹੈ।
ਵੈਸੇ ਆਪ ਜੀ ਦੀ ਪੜ੍ਹਾਈ ਕਿੰਨਾ ਕਿੱਥੋਂ ਤੱਕ ਹੈ ਜੀ?
ਮੈਂ ਕਾਮਰਸ ਕੀਤੀ ਹੋਈ, ਕਾਮਰਸ ਕੀਤੀ ਹੋਈ ਆ।
ਵਾਹਿਗੁਰੂ, ਠੀਕ ਹੈ ਜੀ।
ਬ- ਬਾਕੀ ਬੱਚਿਆਂ ਨੂੰ ਮੈਂ ਪੈਂਤੀ ਸਾਲ ਪੜ੍ਹਾਇਆ। ਮੇਰਾ ਆਪਣਾ ਸਕੂਲ ਸੀ ਜਿਹਦੇ ਵਿੱਚ ਮੈਂ ਉਹਨਾਂ ਨੂੰ ਸਿੱਖਿਆ ਦਿੰਦੀ ਰਹੀ ਹਾਂ। ਗੁਰਬਾਣੀ ਦੀ ਮੈਂ ਖਾਸ ਕਰਕੇ ਸਿੱਖਿਆ ਦਿੰਦੀ ਰਹੀ ਹਾਂ। ਮੈਂ ਲੜਕੀਆਂ ਬੀਏ ਦੀਆਂ ਪੜ੍ਹਾਈਆਂ ਜਿਹਦੇ ਵਿੱਚ ਬਹੁਤ ਸਾਰੀ ਗੁਰਬਾਣੀ ਆ, ਬਹੁਤ ਪੰਜਾਬੀ ਆ, ਜਿੱਥੋਂ ਮੈਨੂੰ ਬਹੁਤ ਜ਼ਿਆਦਾ ਲਗਨ ਲੱਗੀ,
ਮਤਲਬ ਕਿ ਅੱਜ ਪੂਰੀ ਅਸੀਂ ਜੇ ਵੀ ਪੜ੍ਹਨਾ ਵਧੀਆ ਪਸੰਦ ਤੁਹਾਨੂੰ ਲੱਗਦਾ, ਅੱਜ ਵੀ ਤੁਹਾਨੂੰ ਸਿੱਖ ਇਤਿਹਾਸ ਪੜ੍ਹਨਾ ਜਾਂ ਬੱਚਿਆਂ ਨੂੰ ਪੜ੍ਹਾਉਣਾ ਵਧੀਆ ਲੱਗਦਾ?
ਵਧੀਆ ਲੱਗਦਾ।
ਅੱਗੇ ਇਹਨਾਂ ਨੇ ਬੱਚਿਆਂ ਨੂੰ ਪੜ੍ਹਾਇਆ ਨਾ, ਹੁਣ ਹੁਣ ਅਸੀਂ ਸਿਆਣਿਆਂ ਨੂੰ ਪੜ੍ਹਾਉਣਾ ਚਾਹੁੰਦੇ ਆ ਇਹਦੇ ਵਿੱਚੋਂ ਦੋਨੇ ਜਾਣੇ ਮਿਲ ਕੇ।
ਹਾਂ, ਨੇੜੇ ਕਰੋ, ਨੇੜੇ ਕਰੋ, ਨੇੜੇ ਨੇੜੇ ਕਰੋ।
ਸਾਧ ਸੰਗਤ ਜੀ, ਇਹਨਾਂ ਨੇ ਅੱਗੇ ਬੱਚਿਆਂ ਨੂੰ ਪੜ੍ਹਾਇਆ ਕਹਿੰਦੇ ਨੇ ਨਾ।
ਹਾਂ, ਨੇੜੇ ਕਰੋ।
ਹੁਣ ਅਸੀਂ ਜਿਹੜੇ ਸਾਡੇ ਵੱਡੇ ਵੀਰ ਨੇ ਜਿਨ੍ਹਾਂ ਨੂੰ ਨਹੀਂ ਪਤਾ, ਜਿਹੜੇ ਕਹਿੰਦੇ ਨੇ ਭਾਈ ਬਾਲਾ ਜੀ ਨਹੀਂ ਹੋਇਆ, ਹੋਰ ਅਨੇਕਾਂ ਗੱਲਾਂ ਨੇ, ਅਸੀਂ ਆ ਉਹਨਾਂ ਗ੍ਰੰਥਾਂ ਦੇ ਵਿੱਚੋਂ ਉਹਨਾਂ ਨੂੰ ਪੜ੍ਹਾਉਣਾ ਚਾਹੁੰਦੇ ਆ। ਉਧਰ ਜਿਹੜੇ ਗ੍ਰੰਥ ਪਏ ਨੇ ਜਾਂ ਇੱਧਰ ਪਏ ਨੇ, ਉਹ ਸਾਰੀਆਂ ਗੱਲਾਂ ਉਹਨਾਂ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ।
ਇੱਕ ਮਿੰਟ। ਅੱਛਾ ਪਿਆਰੇ ਦਰਸ਼ਕੋ, ਆਹ ਦੇਖੋ ਬਾਬਾ ਜੀ ਕੋਲ ਬਹੁਤ ਹੀ ਪੁਰਾਣਾ ਗ੍ਰੰਥ ਹੈ ਜਿਹਦੀ ਤੁਸੀਂ ਬਹੁਤ ਜਿਹੜੀ ਹੱਥ ਲਿਖਤ ਬਹੁਤ ਹੀ ਪੁਰਾਣਾ।
ਇਹ ਹੱਥ ਲਿਖਤ ਹੈ ਗੁਰੂਆਂ ਦੀ। ਇਹ ਬਿਲਕੁਲ ਦੇਖੋ ਕਿੰਨਾ ਇਹ ਬਿਰਧ ਇਹ ਤਾਂ ਹੱਥਾਂ ਨਾਲ ਹੀ। ਇਹਦੇ ਵਿੱਚ ਜਿੰਨੇ ਵੀ ਫੋਟੋਆਂ ਨੇ ਸਾਰੀਆਂ ਡਰਾਇੰਗ ਨੇ, ਰੰਗੀਨ ਨਹੀਂ ਹੈਗੀਆਂ, ਡਰਾਇੰਗ ਫੋਟੋਆਂ ਨੇ ਇਹਦੇ ਵਿੱਚ।
ਇਹ ਆ ਦੇਖੋ ਪੁਰਾਣੀ ਪੁਰਾਣਾ ਗ੍ਰੰਥ ਜਿਹੜਾ ਬਾਬਾ ਜੀ ਕੋਲ ਬਹੁਤ ਹੀ ਪੁਰਾਣਾ।
ਇਹਦੇ ਵਿੱਚ ਡਰਾਇੰਗ
ਤੇ ਭਾਈ ਬਾਲਾ ਜੀ ਦੇ ਜਨਮ ਸਾਖੀ ਵਿਖਾਓ।
ਆ ਆ ਉਹਨਾਂ ਤੋਂ ਬਾਅਦ ਦਾ ਏ। ਇਹ ਦੇਖੋ ਇਹਨਾਂ ਦੇ ਵੀ ਕਾਗਜ਼ ਦੱਸਦੇ ਆ, ਦੇਖੋ ਇਹਨਾਂ ਦੇ ਵੀ ਕਾਗਜ਼ ਦੱਸਦੇ ਆ ਵੀ ਇਹ ਕਿੰਨੇ ਕੁ ਪੁਰਾਣੇ ਆ।
ਆ ਇੱਕ ਚੀਜ਼ ਹੋਰ,
ਤੁਸੀਂ ਸਿਆਣੇ ਆ, ਦੱਸੋ।
ਹਾਂ ਬਹੁਤ ਪੁਰਾਣੇ ਨੇ। ਆ ਦੇਖੋ ਤੁਸੀਂ,
ਇਹ ਕਿਸੇ ਕਮਲੇ ਨੇ ਜਿਹਨਾਂ ਨੇ ਲਿਖ ਕੇ ਇਹਨਾਂ ਕੋਲ ਲਿਖਤਾ ਜੀ।
ਬਹੁਤ ਪੁਰਾਣੇ ਆ। ਇਹ ਬਹੁਤ ਹੀ ਇੱਕ ਚੀਜ਼ ਹੋਰ ਨੋਟ ਕੀਤੀ ਤੁਸੀਂ। ਅੱਛਾ ਬਾਬਾ ਜੀ, ਪਹਿਲਾਂ ਜਿਹੜੇ ਭਾਈ ਬਾਲਾ ਜੀ ਆ ਇੱਥੇ ਫੋਟੋ ਤੁਸੀਂ ਪਿਆਰੇ ਦਰਸ਼ਕੋ ਵੇਖ ਲਓ ਜੀ ਵੀ ਬਾਲਾ ਜੀ ਦੇ ਟੋਪੀ ਲੱਗੀ ਹੋਈ।
ਹਾਂਜੀ ਹਾਂਜੀ, ਇਹਦੀ ਫੋਟੋ ਇਹਨਾਂ ਦੀ ਪਹਿਲਾਂ ਤੋਂ ਹੀ ਇਹਦੇ ਨਾਲ ਦੀ ਆਉਂਦੀ ਏ।
ਅੱਛਾ
ਉਹ ਆਹ ਦੇਖੋ ਸਾਧ ਸੰਗਤ ਜੀ, ਆਹ ਦੇਖ ਲਓ ਤੁਸੀਂ ਵੀ, ਆਹ ਦੇਖੋ ਜੀ, ਇਹ ਤੁਸੀਂ ਵੀ ਇੱਕ ਮਿੰਟ ਦੇਖੋ, ਇਹ ਦੇਖੋ, ਆਹ ਦੇਖੋ, ਆਹ ਭਾਈ ਬਾਲਾ ਜੀ, ਬਾਲਾ ਜੀ ਦੀ ਫੋਟੋ।
ਬੈਠ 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 ਕੋਈ ਨਹੀਂ। ਆ ਪੁਰਾਣੇ ਤਸਵੀਰਾਂ ਬਾਬਾ ਜੀ ਕੋਲ,
ਇਹ ਇਹ ਉਹਨਾਂ ਦੇ ਵਿੱਚੋਂ ਕਾਗਜ਼ ਪੁਰਾਣੇ ਹੋ ਗਏ ਨਾ, ਬਾਹਰ ਜੋੜੇ ਹੋਏ ਆ। ਇਹ ਇਹਦੇ ਚੋਂ ਬਾਲੇ ਦੀ ਫੋਟੋ ਪਹਿਲਾਂ ਟੋਪੀ ਵਾਲੀ ਆਉਂਦੀ ਆ, ਪਹਿਲਾਂ ਦੀ ਫੋਟੋ ਬਾਲਾ ਜੀ ਦੀ ਟੋਪੀ ਵਾਲੀ ਆਉਂਦੀ ਹੈ।
ਇਹ ਬਾਅਦ ਚ ਪੱਗ ਵਾਲੀ ਬਣਾਤੀ।
ਇਹਨਾਂ ਦੇ ਵਿੱਚੋਂ ਇਹ ਵੀ ਬਾਲਾ ਜੀ ਦੀ ਟੋਪੀ ਵਾਲੀ ਹੈ। ਆਹ ਦੇਖੋ ਜਦੋਂ ਬਾਲਕ ਹੁੰਦੇ ਸੀ, ਛੋਟੇ ਪੜ੍ਹਦੇ ਹੁੰਦੇ ਸੀ, ਉਦੋਂ ਵੀ ਭਾਈ ਬਾਲਾ ਜੀ ਦੇ ਸਿਰ ਤੇ ਟੋਪੀ ਆ। ਆਹ ਦੇਖੋ ਬਿਲਕੁਲ ਛੋਟੇ ਹੁੰਦਿਆਂ ਦੀ, ਦੇਖੋ ਬਿਲਕੁਲ ਛੋਟੇ ਹੁੰਦੇ ਸੀ, ਗੁਰੂ ਨਾਨਕ ਦੇਵ ਜੀ ਦੇ ਨਾਲ ਪੜ੍ਹਦੇ ਨੇ ਤੇ ਭਾਈ ਮਰਦਾਨਾ ਜੀ ਵੀ ਬੈਠੇ ਨੇ, ਉਹਨਾਂ ਦੇ ਭਾਈ ਬਾਲਾ ਜੀ ਦੇ ਉਦੋਂ ਵੀ ਟੋਪੀ ਲਈ ਹੋਈ ਹੈ। ਪਹਿਲਾਂ ਤੇ ਟੋਪੀ ਦੀ ਫੋਟੋ ਇਹਨਾਂ ਦੀ ਤੁਰੀ ਆਉਂਦੀ ਹੈ।
ਬਹੁਤ ਹੀ ਇਤਿਹਾਸ ਦੀ ਜਾਣਕਾਰੀ ਬਾਬਾ ਜੀ ਰੱਖਦੇ ਨੇ ਤੇ ਕੋਈ ਇਹ ਨਹੀਂ ਕਹਿ ਸਕਦਾ ਵੀ ਭਾਈ ਬਾਲਾ ਜੀ ਨਹੀਂ ਹੋਏ। ਬਾਕੀ ਫਿਰ ਵੀ ਜੇ ਕਿਸੇ ਨੂੰ ਸ਼ੱਕ ਹੈ, ਜੇ ਕਿਸੇ ਨੂੰ ਭੁਲੇਖਾ ਹੈ ਵੀ ਭਾਈ ਬਾਲਾ ਜੀ ਨਹੀਂ ਹੋਏ, ਤਾਂ ਸਕਰੀਨ ਤੇ ਦਿੱਤੇ ਨੰਬਰਾਂ ਨਾਲ ਬਾਬੇ ਨਾਲ ਸੰਪਰਕ ਕਰ ਲਿਓ ਤੇ ਬਾਬ ਤੁਸੀਂ ਵਿਖਾ ਦਿਓ, ਨਾ ਹੁੰਦੇ ਸਬੂਤ ਵਿਖਾ ਦਿਓ ਤੇ ਬਾਬਾ ਜੀ ਤੁਹਾਨੂੰ ਹੁਣ ਹਾਂ
ਹਾਂਜੀ, ਹਾਂ, ਨਾ ਸੌਂਦੇ ਸਬੂਤ ਕਰ ਅਸੀਂ ਮੂੰਹੋਂ ਮੰਗਿਆ ਇਨਾਮ ਦਿਆਂਗੇ, ਪਰ ਹੁਣ ਤੱਕ ਗਲਤੀ ਇਹੀ ਰਹੀ ਏ ਕਮੇਟੀਆਂ ਦੀ, ਜਥੇਬੰਦੀਆਂ ਦੀ, ਜਿੰਨੇ ਵੀ ਬਾਬਾ ਗਿਰੀ ਏ, ਸਾਰਿਆਂ ਨੇ ਕੋਈ ਕਿਸੇ ਨੇ ਵੀ ਭਾਈ ਬਾਲੇ ਹੋਣਾ ਦਾ ਸਥਾਨ ਬਣਾਉਣ ਬਾਰੇ ਨਹੀਂ ਸੋਚਿਆ, ਸਭ ਨੇ ਆਪੋ ਆਪਦੇ ਬਾਰੇ ਸੋਚਿਆ। ਸਾਨੂੰ ਇਹ ਗੱਲ ਦਾ ਦੁੱਖ ਲੱਗਿਆ ਵੀ ਮਨਾ ਜੇ ਸਾਡੇ ਬੱਚੇ ਹੁਣ ਭੜਕ ਗਏ ਇਹ ਗੱਲੋਂ, ਇਹ ਇਤਿਹਾਸ ਤੋਂ, ਕੱਲ੍ਹ ਨੂੰ ਕਿਤਾਬਾਂ ਜਿਹੜੀਆਂ ਛਪੀਆਂ ਨੇ, ਇਹ ਯੁੱਗ ਦੀ ਉਮਰ ਏ ਚਾਰ ਲੱਖ ਬੱਤੀ ਹਜ਼ਾਰ, ਅਜੇ ਬੀਤਿਆ ਏ ਸਾਢੇ ਪੰਜ ਹਜ਼ਾਰ, ਸਾਡੇ ਧਰਮ ਨੂੰ ਸਾਢੇ ਪੰਜ ਸੌ ਸਾਲ ਹੋਇਆ, ਅਸੀਂ ਤਾਂ ਜਮਾਂ ਹੀ ਖੂੰਜੇ ਲਾਤਾ। ਖੁਦ ਸਿੱਖਾਂ ਦੇ ਪੁੱਤ ਹੋ ਕੇ ਪ- ਦਸਤਾਰਾਂ ਗੋਲ ਸਜਾ ਕੇ ਕਹੀ ਜਾਂਦੇ ਜੀ ਬਾਲਾ ਜੀ ਨਹੀਂ ਹੋਇਆ, ਸਾਨੂੰ ਪਤਾ ਹੀ ਨਹੀਂ ਹੈਗਾ ਵੀ ਬਾਲਾ ਜੀ ਨਹੀਂ ਹੋਏ ਹੈਗੇ। ਤੁਸੀਂ ਇਸੇ ਕਰਕੇ ਇਹ ਇਤਿਹਾਸ ਦਿਖਾਉਣ ਖਾਤਰ ਇਹ ਜਗ੍ਹਾ ਬਣਾ ਰਹੇ ਹਾਂ ਵੀ ਇੱਥੇ ਪਿਆ ਰਵੇ।
ਸਾਡਾ ਹਾਂਜੀ ਅਸੀਂ ਫਿਰ ਇੱਕ ਵਾਰ ਦੱਸ ਦਈਏ ਤੁਹਾਨੂੰ, ਇਹ ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਸੋਢੀ ਵਾਲਾ, ਜਿੱਥੇ ਬਾਬਾ ਜੀ ਦਾ ਘਰ ਵੀ ਆ ਅਤੇ ਸਥਾਨ ਬਾਬਾ ਜੀ ਦਾ, ਭਾਈ ਬਾਲਾ ਜੀ ਦਾ ਸਥਾਨ ਜਿਹੜਾ ਤਿਆਰ ਕਰ ਰਹੇ ਨੇ। ਤੁਸੀਂ ਬਾਹਰ ਦੇ ਦਰਸ਼ਨ ਵੀ ਕਰੋ ਤੁਸੀਂ ਇਹ ਤਸਵੀਰਾਂ ਵਿੱਚ, ਤੇ ਪੂਰਾ ਜਿਹੜਾ ਇਤਿਹਾਸ ਬਾਬਾ ਜੀ ਕੋਲ ਭਾਈ ਬਾਲਾ ਜੀ ਦਾ ਮੌਜੂਦ ਹੈ।
ਇੱਕ ਹੋਰ ਅਸੀਂ ਦਰਸ਼ਕਾਂ ਨੂੰ ਦੱਸ ਦਈਏ, ਇਹਦੇ ਤੇ ਜਿੰਨੇ ਪੜ੍ਹੇ ਲਿਖੇ ਨੇ, ਜਿਨ੍ਹਾਂ ਨੇ ਅੱਜ ਤੱਕ ਗ੍ਰੰਥ ਛਾਪੇ ਨੇ, ਇਹਨਾਂ ਨੂੰ ਦਿਖਾਇਆ ਇੰਨੇ ਇੰਨੀ ਜਗ੍ਹਾ ਦੇ ਉੱਤੇ ਇਹ ਪੜ੍ਹੇ ਲਿਖੇ ਹੋਏ, ਜਿੰਨੇ ਬੀਐਸਐਫ ਕੀਤੀਆਂ ਹੋਈਆਂ, ਐਮਐਸਸੀਆਂ ਕੀਤੀਆਂ ਹੋਈਆਂ, ਪੜ੍ਹੇ ਲਿਖੇ ਬੰਦੇ, ਆ ਦੇਖੋ ਇਹਦੇ ਵਿੱਚ ਚਾਲੀ ਪੰਜਾਹ ਜਾਣਿਆਂ ਨੇ ਬਾਲੇ ਦਾ ਜ਼ਿਕਰ ਕੀਤਾ ਹੋਇਆ ਏ।
ਕਿਤਾਬਾਂ ਛਪੀਆਂ।
ਤੇ ਕੀ ਗੱਲ ਸਾਰੀਆਂ ਗੱਲਾਂ ਹੀ ਝੂਠ ਨੇ? ਕੋਈ ਸੱਚਾਈ ਵਾਲੀ ਵੀ ਲਿਆ ਕੇ ਦਿਖਾਓ, ਜਿਹੜੀ ਤੁਸੀਂ ਕਹੋ ਵੀ ਇਹ ਬਾਲਾ ਅਸੀਂ ਸਬੂਤ ਦਿੰਦੇ ਆ ਵੀ ਨਹੀਂ ਹੋਇਆ, ਅਸੀਂ ਉਹਦੇ ਹਜ਼ਾਰਾਂ ਸਬੂਤ ਦਿੰਦੇ ਆ, ਸੌ ਪਰਸੈਂਟ ਸਬੂਤ ਦਿੰਦੇ ਆ, ਤੁਸੀਂ ਸਾਨੂੰ ਇੱਕ ਵੀ ਸਬੂਤ ਤਾਂ ਦਿਓ ਆ ਕੇ। ਫਿਰ ਕਿਉਂ ਸਾਡੀ ਸਿੱਖੀ ਦਾ ਫਾਹਾ ਵੱਢਦੇ ਹੋ?
ਬਿਲਕੁਲ ਜੀ, ਸਕਰੀਨ ਤੇ ਦਿੱਤੇ ਨੰਬਰਾਂ ਤੇ ਸੰਪਰਕ ਬਾਬੇ ਨਾਲ ਸਿੱਧਾ ਕਰਕੇ ਤੁਸੀਂ ਆਪਣੀ ਗੱਲਬਾਤ ਜੇ ਕੋਈ ਭੁਲੇਖਾ ਤੇ ਕੱਢ ਸਕਦੇ ਹੋ, ਕਿਉਂਕਿ
ਪਰ ਇਹ ਗੱਲ ਨਾ ਕੋਈ ਸੋਚਿਓ ਬਈ ਸਿੱਖ ਮੁੱਕ ਗਏ ਕਿ ਖਤਮ ਹੋ ਗਏ।
ਹੂੰ
ਚੁੱਪ ਬੈਠੇ ਨੇ, ਗੁਪਤ ਬੈਠੇ ਨੇ, ਫਿਕਰ ਨਾ ਕਰੋ, ਕੋਈ ਸਮਾਂ ਆਊਗਾ। ਮਹਾਰਾਜ ਨੇ ਜਿਹੜੀ ਉਲਟੀ ਫੇਰੀ ਹੋਈ ਆ ਨਾ ਕੱਲੂ ਕਾਲ ਦੇ ਵਿੱਚ, ਮਹਾਰਾਜ ਨੇ ਕੋਈ ਗੱਲ ਨਹੀਂ, ਕੋਈ ਸਮਾਂ ਆਊਗਾ ਤੇ ਜਿਹਨੂੰ ਸ਼ੱਕ ਆ ਉਹ ਸਾਡੇ ਕੋਲੇ ਆ ਜਾਇਓ, ਅਸੀਂ ਇਹੀ ਬੇਨਤੀਆਂ ਕਰਦੇ ਹਾਂ।
ਸੋ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ
ਸਾਡੇ ਨਾਲ ਭਾਈ ਸਾਹਿਬ ਨੇ ਗੱਲਬਾਤ ਕੀਤੀ ਤੇ ਬਹੁਤ ਹੀ ਭਰਪੂਰ ਜਾਣਕਾਰੀ ਦਿੱਤੀ। ਤੇ ਅਨੇਕਾਂ ਹੀ ਇੱਕ ਭਾਈ ਸਾਹਿਬ ਜੀ ਬੇਨਤੀ ਕਰਦੇ ਨੇ ਸੰਗਤ ਨੂੰ ਵੀ ਕਿਸੇ ਨੂੰ ਕੋਈ ਭੁਲੇਖਾ ਹੋਵੇ, ਕੋਈ ਸ਼ੱਕ ਹੋਵੇ ਵੀ ਭਾਈ ਬਾਲਾ ਜੀ ਨਹੀਂ ਹੋਏ, ਤੁਸੀਂ ਪਿੰਡ ਸੋਢੀ ਵਾਲੇ ਵਿੱਚ ਆ ਕੇ ਪੱਕੇ ਸਬੂਤ ਵੇਖ ਸਕਦੇ ਹੋ, ਪੁਰਾਣੇ ਸਿੱਕੇ ਵੇਖ ਸਕਦੇ ਹੋ ਤੇ ਭਾਈ ਸਾਹਿਬ ਕੋਲ ਫੋਟੋਆਂ ਵੀ ਨੇ ਤੇ ਤੁਹਾਨੂੰ ਕੱਲੀ ਕੱਲੀ ਚੀਜ਼ ਜਿਹੜੀ ਵਿਖਾਉਣਗੇ ਤੇ ਹਰ ਇੱਕ ਚੀਜ਼ ਦਾ ਜਿਹੜਾ ਪੱਕਾ ਸਬੂਤ ਹੈ, ਕੋਈ ਇਹ ਸੌ ਪਰਸੈਂਟ ਤੇ ਜੋ ਬਾਬਾ ਜੀ ਨੇ ਗੱਲਾਂ ਦੱਸੀਆਂ ਨੇ ਬਿਲਕੁਲ ਸੱਚ ਨੇ।
ਸਬਬ ਦੇ ਦੇ। ਹਾਂਜੀ, ਸੌ
ਤੇ ਬਿਲਕੁਲ ਬਹੁਤੇ ਅਸੀਂ ਜਿਹੜੇ ਸੋਸ਼ਲ ਮੀਡੀਆ ਤੇ ਬਹੁਤੇ ਵਿਦਵਾਨ ਬਣਦੇ ਨੇ ਉਹਨਾਂ ਤੋਂ ਅਸੀਂ ਗੁਰੇਜ਼ ਰੱਖੀਏ ਕਰੀਏ, ਕਿਉਂਕਿ ਕਈ ਵਾਰੀ ਕੀ ਹੁੰਦਾ ਵੀ ਜਿਹੜੀ ਚੀਜ਼ ਹੈ ਸਾਨੂੰ ਪਤਾ ਨਹੀਂ ਹੁੰਦੀ, ਅਸੀਂ ਗੱਲ ਕਰ ਦੇਣੀ।
ਉਹ ਫਿਰ ਗਾਹਾਂ ਅਸਰ ਪੈਂਦਾ ਜੀ। ਹੁਣ ਕਿਤਾਬਾਂ ਜਦੋਂ ਉਹ ਲੱਖਾਂ ਸਾਲ ਨੂੰ ਚੱਲੀਆਂ ਤੇ ਕਿਸੇ ਜਦੋਂ ਬੱਚਿਆਂ ਨੇ ਗ੍ਰੰਥ ਤਾਂ ਬੱਚੇ ਸਾਡੇ ਹੁਣ ਨਹੀਂ ਪੜ੍ਹਦੇ, ਜਦੋਂ ਉਹ ਕਿਤਾਬਾਂ ਬਾਹਰ ਆ ਗਈਆਂ, ਲੋ ਅੱਧਿਆਂ ਨੇ ਕਹਿਣਾ ਜੀ ਬਾਲਾ ਹੋਇਆ ਏ, ਤੇ ਜਿਨ੍ਹਾਂ ਨੇ ਗ੍ਰੰਥ ਪੜ੍ਹਿਆ ਉਹਨਾਂ ਨੇ ਕਹਿਣਾ ਹੋਇਆ, ਜਿਨ੍ਹਾਂ ਨੇ ਉਹ ਕਿਤਾਬਾਂ ਪੜ੍ਹੀਆਂ ਉਹਨਾਂ ਨੇ ਕਹਿਣਾ ਹੋਇਆ ਨਹੀਂ। ਸਰਦਾਰ ਜੀ, ਸਕੂਲ ਦੀਆਂ ਬਾਰ੍ਹਵੀਂ ਦੀਆਂ ਕਿਤਾਬਾਂ ਦੇ ਵਿੱਚ ਵੀ ਲਿਖ ਦਿੱਤਾ ਸਰਕਾਰ ਨੇ, ਤੁਸੀਂ ਕਿੱਥੇ ਤੁਰੇ ਫਿਰਦੇ ਹੋ? ਉਹਨਾਂ ਨੇ ਲਿਖਤਾ ਵੀ ਬਾਲਾ ਜੀ ਨਹੀਂ ਹੋਇਆ, ਉਹਨਾਂ ਨੂੰ ਕੀ ਅਧਿਕਾਰ ਆ ਨਾ ਹੋਣ ਵਾਲੇ ਲਿਖਣ ਦੀ ਗੱਲ ਦਾ? ਸਾਡਾ ਬਾਲਾ ਹੋਇਆ ਚਾਹੇ ਨਹੀਂ ਹੋਇਆ, ਸਰਕਾਰ ਨੂੰ ਕੀ ਲੋੜ ਤਕਲੀਫ ਪਈ ਏ? ਕੋਈ ਹੈ ਜਥੇਦਾਰ? ਅਸੀਂ ਇਸੇ ਕਰਕੇ ਕਿਹਾ ਸੀ, ਸਵਰਨ ਸਿੰਘ ਠੇਠੀ ਨੇ ਕਿਹਾ ਸੀ ਬਾਬੇ ਤੀਰ ਵਾਲੇ ਨੂੰ ਅਕਾਲ ਤਖਤ ਦਾ ਜਥੇਦਾਰ ਬਣਾ ਦਿਓ, ਸਾਨੂੰ ਸੈਕਟਰੀ ਬਣਾ ਦਿਓ, ਤੁਹਾਨੂੰ ਸ਼ਾਮ ਨੂੰ ਹੁਣ ਵੀ ਬਣਾ ਦਿਓ।
ਹੂੰ
ਦਾੜੀ ਤੋਂ ਹੱਥ ਫੇਰ ਕੇ ਕਹਿੰਦੇ ਆ, ਮਹਾਰਾਜ ਨੂੰ ਅੰਗ ਸੰਗ ਸਮਝ ਕੇ ਕਹਿੰਦੇ ਆ, ਸ਼ਾਮ ਨੂੰ ਸਾਰਾ ਕੁਝ ਹੀ ਸੈੱਟ ਕਰ ਦਿਆਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ। ਸੋ
ਇਹ ਤੀਰ ਦੀ ਇੰਨੀ ਤਾਕਤ ਆ, ਕਿਤੇ ਭੁਲੇਖੇ 'ਚ ਨਾ ਰਹੇ।
ਸੋ ਬਹੁਤ ਬਹੁਤ ਧੰਨਵਾਦ ਬਾਬਾ ਕੁਲਜਿੰਦਰ ਸਿੰਘ ਬਾਬਾ ਤੀਰਵਾਲਾ ਜੀ ਤੇ ਭੈਣ ਜੀ, ਉਹ ਸਾਰੇ ਪਰਿਵਾਰ ਨੇ ਸਾਡੇ ਨਾਲ ਗੱਲਬਾਤ ਕੀਤੀ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਅਸੀਂ ਅਰਦਾਸ ਕਰਦੇ ਹਾਂ ਕਿ ਸਤਿਗੁਰ ਕਿਰਪਾ ਕਰਨ, ਜੋ ਇਹਨਾਂ ਦੀ ਕੋਸ਼ਿਸ਼ ਹੈ, ਮਨ ਦੀ ਰੀਝ ਹੈ ਕਿ ਭਾਈ ਬਾਲਾ ਜੀ ਦਾ ਸਥਾਨ ਪੂਰੀ ਵਰਲਡ ਵਿੱਚ ਫੇਮਸ ਹੋਵੇ, ਪੂਰੀ ਦੁਨੀਆ ਭਾਈ ਬਾਲਾ ਜੀ ਨੂੰ ਯਾਦ ਕਰੇ, ਇਹਨਾਂ ਦੀ ਰੀਝ ਪੂਰੀ ਕਰੇ ਬਾਬਾ।
ਹਾਂਜੀ, ਪਤਾ
ਇਹ ਮੇ ਸਾਡੀ ਅਰਦਾਸ ਵੀ ਗੁਰੂ ਸਾਹਿਬ ਕਿਰਪਾ ਕਰਨ ਤੇ ਵੱਧ ਤੋਂ ਵੱਧ ਇਸ ਚੱਲਦੀ ਵੀਡੀਓ ਨੂੰ ਸ਼ੇਅਰ ਕਰਿਓ ਤੇ ਨਾਲੇ ਆਪਣੀ ਰਾਏ ਕਮੈਂਟ ਵੀ ਜ਼ਰੂਰ ਦੱਸਿਓ।
ਹਾਂਜੀ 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 ਹਾਂਜੀ।
ਜਾਂ ਕੋਈ ਮਨ ਵਿੱਚ ਤੁਹਾਡਾ ਅਜੇ ਵੀ ਕੋਈ ਵਿਚਾਰ ਚੱਲਦਾ ਹੋਵੇ ਕਿਸੇ ਤਰ੍ਹਾਂ ਦਾ ਵੀ, ਤੁਸੀਂ ਸਕਰੀਨ ਤੇ ਦਿੱਤੇ ਨੰਬਰ ਤੇ ਸੰਪਰਕ ਕਰਕੇ ਬਾਬਾ ਜੀ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਤੇ ਦਾਸ ਨੂੰ ਫਤਿਹ ਬੁਲਾਓ।
ਦੱਸਿਓ ਜ਼ਰੂਰ, ਜ਼ਰੂਰ। ਹਾਂਜੀ,
ਤੁਸੀਂ ਵੇਖਦੇ ਰਹੋ Khalsa TV channel Punjab.
ਗ੍ਰੰਥ ਦਿਖਾਓ
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ ਵਾਹਿਗੁਰੂ। ਇੱਕ ਵਾਰੀ ਗ੍ਰੰਥ।